ਲੁਧਿਆਣੇ ਦੇ ਜਿਹੜੇ ਪਿੰਡਾਂ ਦੀ ਜ਼ਮੀਨ ਨੋਟੀਫਾਈ ਹੋਈ ਆ, 24,311 ਜਿਹੜੀ ਏਕੜ ਜ਼ਮੀਨ ਨੋਟੀਫਾਈ ਹੋਈ ਆ, ਉਹਨਾਂ ਪਿੰਡਾਂ ਦੇ ਲੋਕ ਮੋਤਬਰ ਤੇ ਕਿਸਾਨ ਇੱਥੇ ਵੱਡੇ ਪੱਧਰ ਤੇ ਪੱਕੇ ਮੋਰਚੇ ਤੇ ਬੈਠ ਗਏ ਨੇ, ਸਰਕਾਰ ਦਾ ਵਿਰੋਧ ਕਰ ਰਹੇ।
ਜਗਰਾਉਂ ਕੋਲ ਜਿਹੜੀ ਮਿੱਲ ਖਤਮ ਕਰਕੇ, ਗੰਨਾ ਮਿੱਲ ਖਤਮ ਕਰਕੇ 100 ਏਕੜ ਦੇ ਕਰੀਬ ਜ਼ਮੀਨ ਇਹਨਾਂ ਨੇ ਪੁੱਡਾ ਵਾਲਿਆਂ ਨੇ ਕਰੀ ਸੀ ਐਕਵਾਇਰ। ਉਹ ਉਸ ਟਾਈਮ 8000 ਨੂੰ ਉਹਦਾ ਮਤਲਬ ਗਜ ਵੇਚਿਆ ਸੀ ਪਲਾਟ। ਉਹਦੇ ਗਿਣਤੀ ਦੇ 20 ਸਾਲ ਹੋ ਗਏ ਉਹਨੂੰ ਘੱਟੋ ਘੱਟ ਕੱਟੀ ਨੂੰ। ਉਹਦਾ 8000 ਰੇਟ ਰੱਖਿਆ ਸੀ, ਅੱਜ 5000 ਨੂੰ ਉੱਥੇ ਕੋਈ ਖਰੀਦਦਾਰ ਹੈ ਨਹੀਂਗਾ। ਇਹਨਾਂ ਨੇ ਨਾ ਕਿਸੇ ਨਾ ਕਿਸੇ ਲੋਟ ਆਪਦੇ ਜਿਹੜੇ ਪੈਸੇ ਇਕੱਠੇ ਕਰਨੇ ਆ ਪਾਰਟੀ ਨੇ ਚਲਾਉਣ ਵਾਸਤੇ, ਕੋਈ ਪੂਰੇ ਦੇਸ਼ ਦੇ ਵਿੱਚੋਂ ਇੱਕੋ ਹੀ ਸੂਬਾ ਵਾ ਜਿੱਥੇ ਸਰਕਾਰ ਦੇ ਮਾੜੇ ਮੋਟੇ ਬੰਦੇ ਸਰਕਾਰ ਚੱਲਦੀ ਆ। ਇਸ ਤੋਂ ਬਾਅਦ ਇਹਨਾਂ ਨੂੰ ਪਤਾ ਵਾ ਸਾਡੇ ਕਿਤੇ ਪੈਰ ਨਹੀਂ ਲੱਗ। ਪਿੰਡਾਂ ਦੇ ਵਿੱਚ ਅਸੀਂ ਦਾਅਵਾ ਕਰਦੇ ਆ, ਸਾਨੂੰ ਕਿਸੇ ਟੋਟਲ ਪਿੰਡਾਂ ਦੇ ਵਿੱਚੋਂ 50 ਕਿਸਾਨ ਗਿਣਤੀ ਦੇ ਕੱਢ ਕੇ ਦੇਖ ਲੈਣਾ, ਅਸੀਂ ਮੈਂ ਇਹਨਾਂ ਦਾ ਧਰਨਾ ਵਾਪਸ ਲੈ ਲਾਂਗੇ। 50 ਕਿਸਾਨ ਖੜੇ ਕਰ ਦੇਵੇ ਟੋਟਲ ਪਿੰਡਾਂ ਦੇ ਵਿੱਚੋਂ, 36 ਪਿੰਡ ਆ ਇਹ ਪਿੰਡਾਂ ਸਾਡੇ, 36 ਪਿੰਡਾਂ ਦੇ ਵਿੱਚੋਂ 50 ਜ਼ਿਮੀਂਦਾਰ ਕੱਢ ਕੇ ਦਿਖਾ ਦੇਵੇ ਸਰਕਾਰ। ਇਹ ਜਿਹੜੀ ਸਰਕਾਰ ਦੀ ਨਿਉ ਆ ਨਾ, ਜਿਹੜੀ ਪਾਰਟੀ ਦੀ ਨਿਉ ਆ, ਇਹ ਪਾਰਟੀ ਦੀ ਨਿਉ ਜਿਹੜੀ ਧੋਖੇ ਦੇ ਵਿੱਚੋਂ ਪੈਦਾ ਹੋਈ ਆ। ਅੰਨਾ ਹਜ਼ਾਰੇ ਨੂੰ ਵਰਤ ਕੇ ਇਮਾਨਦਾਰੀ ਦਾ ਮਖੌਟਾ ਪਾ ਕੇ ਪਾਰਟੀ ਨੇ ਜਨਮ ਲਿਆ ਸੀਗਾ। ਅੱਜ ਤੱਕ ਮਖੌਟਿਆਂ ਦੇ ਆਧਾਰ ਤੇ ਹੀ ਮਤਲਬ ਸਕੀਮਾਂ ਬਣਾ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗੀ ਗਈ ਆ। ਹੁਣ ਤੱਕ ਕਾਮਯਾਬ ਰਹੇ ਆ, ਪਰ ਹੁਣ ਲੋਕ ਜਾਗਰਤ ਹੋ ਚੁੱਕੇ ਆ ਜੀ। ਹੁਣ ਇਹ ਸਰਕਾਰ ਦੇ ਝਾਂਸੇ ਵਿੱਚ ਨਹੀਂ ਆਉਣਗੇ। ਕਿਸੇ ਹਾਲ ਦੇ ਵਿੱਚ ਵੀ ਅਸੀਂ ਆਪਦੀ ਜ਼ਮੀਨ ਦੇ ਵਿੱਚ ਪੈਰ ਨਹੀਂ ਪਾਉਣ ਦੇਣਾ ਸਰਕਾਰ ਨੂੰ, ਕੁਛ ਮਰਜ਼ੀ ਕਰਨਾ ਪੈ ਜੇ।
ਲੁਧਿਆਣੇ ਦਾ ਇੱਕ ਬਹੁਤ ਵੱਡਾ ਉਦਯੋਗਪਤੀ, ਬਹੁਤ ਵੱਡਾ ਬਿਜ਼ਨਸਮੈਨ, ਉਹਨੇ 100 ਕਿੱਲਾ, ਰਜੇਸ਼ ਅਗਰਵਾਲ ਉਹਦਾ ਨਾਮ ਹੈ, 100 ਕਿੱਲਾ ਉਹਨੇ Land Pooling policy ਤੋਂ ਖੁਸ਼ ਹੋ ਕੇ ਸਰਕਾਰ ਨੂੰ ਦੇਣ ਦਾ ਐਲਾਨ ਕੀਤਾ ਗਾ ਵੀ ਮੈਂ
ਅੱਜ ਦੇ ਟਾਈਮ 'ਚ ਕੋਈ ਬਿਨਾਂ ਲਾਲਚ ਤੋਂ ਕੋਈ 1000 ਰੁਪਈਆ ਨਹੀਂ ਦਿੰਦਾ, ਠੀਕ ਆ ਜੀ। ਇਹ ਸਰਕਾਰਾਂ ਗਲਤ ਬੰਦਿਆਂ ਨੂੰ ਵਿੱਚ ਲਿਆ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ। ਇਹ ਲੀਡਰਾਂ ਨੂੰ ਕੁਰਸੀ ਪਿਆਰੀ ਆ ਨਾ, ਅੱਜ ਬਿਆਨ ਨਹੀਂ ਦਿੰਦੇ, ਕੁਰਸੀ ਦੇ ਭਾਰ ਥੱਲੇ ਦੱਬੇ ਹੋਏ। ਇਹ ਕੋਈ ਐਮਐਲਏ ਬਣਿਆ, ਕੇਜਰੀਵਾਲ ਤੋਂ ਡਰਦੇ, ਦਿੱਲੀ ਵਾਲਿਆਂ ਤੋਂ ਡਰਦੇ, ਇਹਨਾਂ ਦੀ ਜ਼ਮੀਰ ਮਰ ਗਈ। ਇਹ ਅੱਜ ਬਿਆਨ ਨਹੀਂ ਦੇ ਰਹੇ ਡਰਦੇ, ਪਰ ਇਹਨਾਂ ਨੂੰ ਦੱਸਦਾ, ਤੁਹਾਨੂੰ ਨਾ ਕੇਜਰੀਵਾਲ ਨੇ ਬਣਾਇਆ, ਨਾ ਤੁਹਾਨੂੰ ਮਨੀਸ਼ ਸਿਸੋਦੀਆ ਨੇ ਬਣਾਇਆ, ਇਹਨਾਂ ਲੋਕਾਂ ਨੇ ਬਣਾਇਆ, ਇਹਨਾਂ 'ਚ ਆਉਣਾ ਹੀ ਪੈਣਾ।
ਕਿਸਾਨਾਂ ਦੇ ਉੱਪਰ ਕਿਸਾਨਾਂ ਨੂੰ ਭਰਮਾਉਣ ਦਾ ਦੋਸ਼ ਲੱਗ ਰਿਹਾ ਵੀ ਜਿਹੜੇ ਕਿਸਾਨ ਆਗੂ ਆ ਉਹ ਕਿਸਾਨਾਂ ਨੂੰ ਭਰਮਾ ਰਹੇ ਆ। ਤੁਹਾਨੂੰ ਕਿਸੇ ਨੇ ਭਰਮਾਇਆ, ਗੁੰਮਰਾਹ ਕੀਤਾ?
ਭਰਮਾ ਤਾਂ ਭਗਵੰਤ ਮਾਨ ਰਿਹਾ ਵਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ ਕਿ ਤੁਹਾਨੂੰ 1 ਲੱਖ ਦੇ ਦੂੰਗਾ। ਇਹਨਾਂ ਦੀ ਔਕਾਤ ਹੈਗੀ ਲੱਖ ਦੇਣ ਵਾਲੀ?
Land Pooling policy Punjab ਦੇ ਵਿੱਚ ਇੱਕ ਵੱਡਾ ਮੁੱਦਾ ਬਣੀ ਹੋਈ ਆ। ਜਿੱਥੇ ਕਿਸਾਨ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਇਹਦਾ ਵਿਰੋਧ ਕਰ ਰਹੇ ਨੇ, ਉੱਥੇ ਸਰਕਾਰ ਦਿਨੋਂ ਦਿਨ ਇਹਦੇ ਫਾਇਦੇ ਗਿਣਾ ਰਹੀ ਆ। ਸਰਕਾਰ ਕਹਿ ਰਹੀ ਆ ਕਿ ਇਹ ਕਿਸਾਨਾਂ ਦੇ ਬਹੁਤ ਹੱਕ ਦੀ ਗੱਲ ਆ, ਫਾਇਦੇਮੰਦ ਗੱਲ ਆ। ਜਿਹੜੇ ਲੋਕ, ਜਿਹੜੇ ਕਿਸਾਨ ਆਪਣੀ ਜ਼ਮੀਨ ਦੇਣਾ ਚਾਹੁੰਦੇ ਆ, ਉਹ ਦੇ ਦੇਣ, ਕਿਸੇ ਨਾਲ ਧੱਕਾ ਨਹੀਂ ਹੋਏਗਾ, ਜ਼ੋਰ ਜ਼ਬਰਦਸਤੀ ਨਹੀਂ ਹੋਵੇਗੀ। ਪਰ ਇਸ ਦੇ ਵਿਰੋਧ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿਸਾਨ ਨਿਕਲ ਕੇ ਸਾਹਮਣੇ ਆ ਰਹੇ ਆ। ਲੁਧਿਆਣੇ ਦੇ ਗਲਾਡਾ ਦਫ਼ਤਰ ਦੇ ਸਾਹਮਣੇ ਇੱਕ ਪੱਕਾ ਧਰਨਾ ਲੱਗਾ ਹੋਇਆ। ਲੁਧਿਆਣੇ ਦੇ ਜਿਹੜੇ ਪਿੰਡਾਂ ਦੀ ਜ਼ਮੀਨ ਨੋਟੀਫਾਈ ਹੋਈ ਆ, 24,311 ਜਿਹੜੀ ਏਕੜ ਜ਼ਮੀਨ ਨੋਟੀਫਾਈ ਹੋਈ ਆ, ਉਹਨਾਂ ਪਿੰਡਾਂ ਦੇ ਲੋਕ ਮੋਤਬਰ ਤੇ ਕਿਸਾਨ ਇੱਥੇ ਵੱਡੇ ਪੱਧਰ ਤੇ ਪੱਕੇ ਮੋਰਚੇ ਤੇ ਬੈਠ ਗਏ ਨੇ, ਸਰਕਾਰ ਦਾ ਵਿਰੋਧ ਕਰ ਰਹੇ ਆ। ਕਿਉਂ ਕਰ ਰਹੇ ਆ, ਜਦ ਕਿ ਸਰਕਾਰ ਇਹਦੇ ਫਾਇਦੇ ਗਿਣਿਆ ਰਹੀ ਆ? ਸਾਰੇ ਪੱਖਾਂ ਤੇ ਗੱਲਬਾਤ ਕਰਾਂਗੇ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ? ਸ਼ੁਭ ਨਾਮ?
ਜੋਧਾਂ ਪਿੰਡ ਆ ਜੀ, ਜੋਧਾਂ ਜੀ। ਜੋਧਾਂ ਇਹ ਸਾਡਾ ਜਿਹੜਾ ਪਿੰਡ ਆ ਜੀ, ਇਸ ਏਰੀਏ ਦੇ ਵਿੱਚ ਸਾਰਿਆਂ ਨਾਲੋਂ ਵੱਧ ਜ਼ਮੀਨ ਜੋਧਾਂ ਪਿੰਡ ਦੀ ਰੁਕ ਰਹੀ ਆ। 1112 92 ਕਿੱਲੇ ਮਤਲਬ ਸਾਡੇ ਅਕਵਾਇਰ ਹੋ ਰਹੀ ਆ। ਟੋਟਲ ਸਾਡੀ ਜਿਹੜੀ ਵਾਹੀਯੋਗ ਜ਼ਮੀਨ ਆ, ਉਹ ਤਕਰੀਬਨ 1650 ਕੁ ਏਕੜ ਆ। ਉਹਦੇ ਵਿੱਚੋਂ 1200 ਏਕੜ ਜ਼ਮੀਨ ਰੋਕ ਰਹੀ ਸਰਕਾਰ, ਪਿੱਛੇ ਕੁਛ ਵੀ ਨਹੀਂ ਬਚਦਾ। ਪੱਠੇ ਬੀਜਣ ਜੋਗੀ ਵੀ ਕਈ ਲੋਕਾਂ ਨੂੰ ਜ਼ਮੀਨ ਨਹੀਂ ਬਚਣੀ ਹੈਗੀ ਜੀ। ਕਰਾਂਗੇ ਤਾਂ ਕਰਾਂਗੇ ਕੀ?
ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਰਕਾਰ ਇਹਦੇ ਫਾਇਦੇ ਗਿਣਿਆ ਰਹੀ ਆ ਵੀ ਇਹ Land Pooling policy ਆ, ਕਿਸਾਨਾਂ ਲਈ ਬਹੁਤ ਫਾਇਦੇਮੰਦ ਆ। ਸਾਡੀ ਵੀ ਜਦੋਂ ਨਿੱਜੀ ਤੌਰ ਤੇ ਕਿਸੇ ਲੀਡਰ ਨਾਲ ਗੱਲ ਹੁੰਦੀ, ਉਹ ਵੀ ਇਹੀ ਕਹਿੰਦੇ ਆ ਕਿ ਕਿਸਾਨਾਂ ਦਾ ਬਹੁਤ ਫਾਇਦਾ ਹੋਏਗਾ, ਤੇ ਕਿਸਾਨ ਸਮਝ ਨਹੀਂ ਰਹੇ। ਤੋਂ ਕਿੱਥੇ ਕਮੀ ਆ ਰਹੀ ਹੈ ਵੀ ਤੁਸੀਂ ਸਮਝ ਨਹੀਂ ਰਹੇ ਸਰਕਾਰ ਅਨੁਸਾਰ?
ਵੀਰ ਜੀ, ਲੁਧਿਆਣਾ ਜਿਹੜਾ ਅੱਜ ਤੱਕ ਡਿਵੈਲਪ ਹੋਇਆ, ਜਦ ਦੀ ਦੁਨੀਆ ਵਸੀ ਆ, ਉਹਦਾ ਜਿਹੜਾ ਟੋਟਲ ਰਕਬਾ ਵਾ ਉਹ 15,000 ਏਕੜ ਦੇ ਕਰੀਬ ਦੱਸਦੇ ਆ, ਤੇ ਇਹ 24,000 ਏਕੜ ਸਰਕਾਰ ਕਿੰਨੀ ਛੇਤੀ ਆਬਾਦ ਕਰ ਦਊਗੀ, ਤੁਸੀਂ ਆਪ ਹੀ ਸੋਚੋ। ਉਹ ਜਗਰਾਉਂ ਕੋਲ ਜਿਹੜੀ ਮਿੱਲ ਖਤਮ ਕਰਕੇ, ਗੰਨਾ ਮਿੱਲ ਖਤਮ ਕਰਕੇ 100 ਏਕੜ ਦੇ ਕਰੀਬ ਜ਼ਮੀਨ ਇਹਨਾਂ ਨੇ ਪੁੱਡਾ ਵਾਲਿਆਂ ਨੇ ਕਰੀ ਸੀ ਅਕਵਾਇਰ। ਉਹ ਉਸ ਟਾਈਮ 8000 ਨੂੰ ਉਹਦਾ ਮਤਲਬ ਗੱਜ ਵੇਚਿਆ ਸੀ ਪਲਾਟ। ਉਹਦੇ ਗਿਣਤੀ ਦੇ 20 ਸਾਲ ਹੋ ਗਏ ਉਹਨੂੰ ਘੱਟੋ ਘੱਟ ਕੱਟੀ ਨੂੰ। ਉਹਦਾ 8000 ਰੇਟ ਰੱਖਿਆ ਸੀ, ਅੱਜ 5000 ਨੂੰ ਉੱਥੇ ਕੋਈ ਖਰੀਦਦਾਰ ਹੈ ਨਹੀਂਗਾ। ਕਿੰਨੀਆਂ ਕਿ ਇਹਨਾਂ ਨੇ ਅਰਬਨ ਅਸਟੇਟਾਂ ਜਿਹੜੀਆਂ ਅੱਜ ਤੱਕ ਡਿਵੈਲਪ ਕਰ ਲਈਆਂ ਜੀ, ਜਿਹੜੀ ਐਡੀ ਛੇਤੀ ਸਪੀਡ ਨਾਲ ਸਰਕਾਰ ਡਿਵੈਲਪ ਕਰੂ? ਅਸਲ ਵਿੱਚ ਸਰਕਾਰ ਦੀ ਨੀਅਤ ਸਾਫ਼ ਨਹੀਂ ਜੀ। ਇਹ ਦਿੱਲੀ ਦੇ ਵਿੱਚ ਸਕੀਮ ਬਣੀ ਆ, ਇਹਨਾਂ ਨੇ ਨਾ ਕਿਸੇ ਨਾ ਕਿਸੇ ਲੋਟ ਆਪਦੇ ਜਿਹੜੇ ਪੈਸੇ ਇਕੱਠੇ ਕਰਨੇ ਆ ਪਾਰਟੀ ਨੇ ਚਲਾਉਣ ਵਾਸਤੇ, ਕੋਈ ਪੂਰੇ ਦੇਸ਼ ਦੇ ਵਿੱਚੋਂ ਇੱਕੋ ਹੀ ਸੂਬਾ ਵਾ ਜਿੱਥੇ ਸਰਕਾਰ ਦੇ ਮਾੜੇ ਮੋਟੇ ਮਤਲਬ ਸਰਕਾਰ ਚੱਲਦੀ ਆ। ਇਸ ਤੋਂ ਬਾਅਦ ਇਹਨਾਂ ਨੂੰ ਪਤਾ ਵਾ ਸਾਡੇ ਕਿਤੇ ਪੈਰ ਨਹੀਂ ਲੱਗਣੇ, ਆਪਦਾ ਲੌਂਗ ਲੰਬੇ ਸਮੇਂ ਵਾਸਤੇ ਪਾਰਟੀ ਨੇ ਚਲਾਉਣ ਖਾਤਰ ਸਾਰੀਆਂ ਗੋਂਦਾਂ ਗੁੰਦੀਆਂ ਜਾ ਰਿਹਾ, ਕਿਉਂਕਿ ਕਰੋੜਾਂ ਦੇ ਵਿੱਚ, ਮਤਲਬ ਅਰਬਾਂ ਦੇ ਵਿੱਚ ਇਹਨਾਂ ਨੇ ਫੰਡ ਇਕੱਠਾ ਕਰਨ ਦੀ ਸਕੀਮ ਆ। ਕਰੋੜ ਰੁਪਈਆ ਦੱਸਦੇ, ਦੱਸਣ ਵਾਲੇ ਵੀ ਮੰਗ ਕਰਦੇ ਆ ਇਹ ਪ੍ਰਾਪਰਟੀ ਡੀਲਰਾਂ ਤੋਂ ਵੀ ਜੇ CLU ਲੈਣੀ ਆ, ਤੁਸੀਂ ਕਰੋੜ ਰੁਪਈਆ ਦਿਓ ਸਾਨੂੰ, ਤੁਹਾਡੀ ਅਸੀਂ ਜ਼ਮੀਨ ਬਾਹਰ ਕੱਢ ਦਾਂਗੇ। ਸੁਣਨ ਵਿੱਚ ਆਇਆ ਵਾ ਵੀ ਕੁਝ ਵਪਾਰੀ ਕਿਸਮ ਦੇ ਲੋਕ ਜਿਹਨੇ ਕਿਸਾਨਾਂ ਨੂੰ ਕਿਸਾਨ ਬਣਾ ਕੇ ਉਹਨਾਂ ਨੂੰ ਸਰਕਾਰ ਪੇਸ਼ ਕਰ ਰਹੀ ਹੈ, ਉਹ ਆਪਣੀਆਂ ਕਲੋਨੀਆਂ ਦੀ ਇਹਨੂੰ CLU ਲੈ ਰਹੇ ਹਨ। ਇਸ ਉਹ ਕਿਸਾਨਾਂ ਦੇ ਭੇਸ ਦੇ ਵਿੱਚ ਲੈ ਰਿਹਾ। ਅਸਲ ਕਿਸਾਨ ਪਿੰਡਾਂ ਦੇ ਵਿੱਚ ਅਸੀਂ ਦਾਅਵਾ ਕਰਦੇ ਹਾਂ, ਸਾਨੂੰ ਕਿਸੇ ਦਾ ਟੋਟਲ ਪਿੰਡਾਂ ਦੇ ਵਿੱਚੋਂ 50 ਕਿਸਾਨ ਗਿਣਤੀ ਦੇ ਕੱਢ ਕੇ ਦੇਖ ਲੈਣਾ, ਅਸੀਂ ਮੈਂ ਨਾ ਦਾ ਧਰਨਾ ਵਾਪਸ ਲੈ ਲਾਂਗੇ। 50 ਕਿਸਾਨ ਖੜੇ ਕਰ ਦੇਵੇ ਟੋਟਲ ਪਿੰਡਾਂ ਦੇ ਵਿੱਚੋਂ, 36 ਪਿੰਡ ਆ ਇਹ ਪਿੰਡਾਂ ਸਾਡੇ, 36 ਪਿੰਡਾਂ ਦੇ ਵਿੱਚੋਂ 50 ਜ਼ਿਮੀਂਦਾਰ ਕੱਢ ਕੇ ਦਿਖਾ ਦੇਵੇ ਸਰਕਾਰ, ਦਾਅਵਾ ਕਰਦੇ ਹਾਂ, ਜੋ ਕਹੋਗੇ ਕਰ ਲਾਂਗੇ। ਇੱਕ ਵੀ ਬੰਦਾ ਤਿਆਰ ਨਹੀਂ ਜੀ ਕਿਸੇ ਪਿੰਡ ਦੇ ਵਿੱਚੋਂ। ਸਭ ਇਹ ਜਿਹੜੀ ਸਰਕਾਰ ਦੀ ਨਿਉ ਆ ਨਾ, ਜਿਹੜੀ ਪਾਰਟੀ ਦੀ ਨਿਉ ਆ, ਇਹ ਪਾਰਟੀ ਦੀ ਨਿਉ ਜਿਹੜੀ ਧੋਖੇ ਦੇ ਵਿੱਚੋਂ ਪੈਦਾ ਹੋਈ ਆ। ਅੰਨਾ ਹਜ਼ਾਰੇ ਨੂੰ ਵਰਤ ਕੇ ਇਮਾਨਦਾਰੀ ਦਾ ਮਖੌਟਾ ਪਾ ਕੇ ਪਾਰਟੀ ਨੇ ਜਨਮ ਲਿਆ ਸੀਗਾ। ਅੱਜ ਤੱਕ ਮਖੌਟਿਆਂ ਦੇ ਆਧਾਰ ਤੇ ਹੀ ਮਤਲਬ ਸਕੀਮਾਂ ਬਣਾ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗੀ ਗਈ ਆ। ਹੁਣ ਤੱਕ ਕਾਮਯਾਬ ਰਹੇ ਆ, ਪਰ ਹੁਣ ਲੋਕ ਜਾਗਰਤ ਹੋ ਚੁੱਕੇ ਆ ਜੀ। ਹੁਣ ਇਹ ਸਰਕਾਰ ਦੇ ਝਾਂਸੇ ਵਿੱਚ ਨਹੀਂ ਆਉਣਗੇ ਕਿਸੇ ਹਾਲ ਦੇ ਵਿੱਚ ਵੀ। ਅਸੀਂ ਆਪਦੀ ਜ਼ਮੀਨ ਦੇ ਵਿੱਚ ਪੈਰ ਨਹੀਂ ਪਾਉਣ ਦੇਣਾ ਸਰਕਾਰ ਨੂੰ, ਕੁਛ ਮਰਜ਼ੀ ਕਰਨਾ ਪੈ ਜੇ।
ਤੁਸੀਂ ਉਦਯੋਗਪਤੀਆਂ ਦੀ ਗੱਲ ਕੀਤੀ, ਅੱਜ ਦੀ ਅਪਡੇਟ, ਅੱਜ ਦੀ ਖਬਰ ਆ ਜਿਹੜੀ, ਲੁਧਿਆਣੇ ਦਾ ਇੱਕ ਬਹੁਤ ਵੱਡਾ ਉਦਯੋਗਪਤੀ, ਬਹੁਤ ਵੱਡਾ ਬਿਜ਼ਨਸਮੈਨ, ਉਹਨੇ 100 ਕਿੱਲਾ, ਰਜੇਸ਼ ਅਗਰਵਾਲ ਉਹਦਾ ਨਾਮ ਹੈ, 100 ਕਿੱਲਾ ਉਹਨੇ Land Pooling ਪਾਲਿਸੀ ਤੋਂ ਖੁਸ਼ ਹੋ ਕੇ ਸਰਕਾਰ ਨੂੰ ਦੇਣ ਦਾ ਐਲਾਨ ਕੀਤਾਗਾ ਵੀ ਮੈਂ ਸਰਕਾਰ ਨੂੰ ਦੇ ਰਿਹਾਗਾ। ਹੁਣ ਸਰਕਾਰ ਉਹਦੀ ਮਸ਼ਹੂਰੀ ਕਰ ਰਹੀ ਆ, ਉਹਨੂੰ ਕਿਸਾਨ ਬਣਾ ਕੇ ਵੀ ਪੇਸ਼ ਕਰੇਗੀ ਆਉਣ ਵਾਲੇ ਦਿਨਾਂ 'ਚ।
ਗੱਲ ਇਹ ਆ ਜੀ, ਉਹ ਜ਼ਮੀਨ ਹੈ ਕਿੱਥੇ ਆ, ਕਿੱਥੇ ਉਹਨੇ ਜ਼ਮੀਨ ਦਾਨ ਕੀਤੀ ਆ, ਪਤਾ ਤਾਂ ਲੱਗੇ ਕਿਹੜੇ ਪਿੰਡ ਦੇ ਖਸਰਾ ਨੰਬਰ ਆ, ਕਿਹੜੇ ਪਿੰਡ ਦੀ ਜ਼ਮੀਨ ਆ। ਉਹ ਹਕੀਕਤ ਦੇ ਵਿੱਚ ਜ਼ਮੀਨ ਉਹ ਉਸ ਕਲੋਨੀ ਕੱਟੀ ਗਈ ਆ ਜਾਂ ਮਤਲਬ ਉਹ ਵਾਕਈ ਉਹ ਖੇਤੀਯੋਗ ਜ਼ਮੀਨ ਆ, ਇਹ ਵੀ ਹਜੇ ਪਤਾ ਕਰਨ ਦੀ ਚੀਜ਼ ਆ ਨਾ। ਜਿੰਨਾ ਚਿਰ ਉਹਦਾ ਪਤਾ ਨਹੀਂ ਲੱਗਦਾ ਪੂਰਨ ਰੂਪ ਦੇ ਵਿੱਚ ਬਈ ਉਹ ਜਿਹੜੀ ਖੇਤੀ ਵਾਲੀ ਜ਼ਮੀਨ ਹੀ ਉਹਨੇ ਦਾਨ ਕੀਤੀ ਆ ਜਾਂ ਆਪਦੀ ਕਲੋਨੀ ਦਾ CLU ਲੈਣ ਵਾਸਤੇ ਉਹਨੇ ਦਾਨ ਕੀਤੀ ਦਾ ਪ੍ਰਗਟਾਵਾ ਕਰਦੇ ਆ। ਹਾਲਾਂਕਿ ਇਹ ਗੱਲ ਅਸੀਂ ਨਹੀਂ ਮੰਨਦੇ ਵੀ ਇਹ ਕਿਸੇ ਬੰਦੇ ਨੇ 100 ਕਿੱਲਾ ਦਾਨ ਕਰਤਾ ਹੋਵੇ ਸਰਕਾਰ ਨੂੰ।
ਜੀ ਹਾਂ, ਬਾਈ ਜੀ, ਤੁਹਾਡਾ ਸ਼ੁਭ ਨਾਮ, ਕਿਹੜਾ ਪਿੰਡ ਆ?
ਮੇਰਾ ਨਾਮ ਦਲਬੀਰ ਸਿੰਘ ਹੈ ਜੀ, ਪਿੰਡ ਮੇਰਾ ਜੋਧਾ। ਤੇ ਤੁਸੀਂ ਕਿਹਾ ਵੀ ਉਦਯੋਗਪਤੀ ਨੇ ਜ਼ਮੀਨ ਦੇਣ ਦੀ ਗੱਲ ਕੀਤੀ ਆ ਹਨਾ, ਇੱਥੇ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ ਉਹਨਾਂ ਕੋਲੇ ਬਹੁਤ ਪੈਸਾ। ਇੱਕ ਜ਼ਮੀਨ ਕਿਸਾਨ ਦੀ ਹੁੰਦੀ ਆ, ਇੱਕ ਵਪਾਰੀਆਂ ਦੀ ਹੁੰਦੀ ਆ। ਠੀਕ ਆ ਜੀ। ਸਾਡੀ ਇਹ ਰੋਟੀ ਆ, ਸਾਡੀ ਇਹ ਮਾਂ ਵਾ, ਸਾਡੀ ਇਹ ਪਹਿਲੀਆਂ ਪੀੜ੍ਹੀਆਂ ਦੇ ਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਆ, ਠੀਕ ਆ ਜੀ। ਸਾਡੀਆਂ ਪਹਿਲੀਆਂ ਪੀੜ੍ਹੀਆਂ ਦੀ ਕਮਾਈ ਆ ਤੇ ਸਾਡੀ ਰੋਜੀ ਰੋਟੀ ਆ। ਤੁਸੀਂ ਕਿਹਾ ਵਪਾਰੀ ਨੇ, ਵਪਾਰੀ ਅੱਜ ਦੇ ਟਾਈਮ 'ਚ ਕੋਈ ਬਿਨਾਂ ਲਾਲਚ ਤੋਂ ਕੋਈ 1000 ਰੁਪਈਆ ਨਹੀਂ ਦਿੰਦਾ, ਠੀਕ ਆ ਜੀ। ਇਹ ਸਰਕਾਰਾਂ ਗਲਤ ਬੰਦਿਆਂ ਨੂੰ ਵਿੱਚ ਲਿਆ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ। ਲੋਕ ਬਹੁਤ ਸਿਆਣੇ ਨੇ ਜੀ, ਅੱਜ ਦੇ ਟਾਈਮ 'ਚ ਕੋਈ ਇੰਨਾ ਨਹੀਂ ਹੈਗਾ ਵੀ ਕਿਸੇ ਨੂੰ ਨਾ ਪਤਾ ਹੋਵੇ, ਠੀਕ ਆ। ਅਸੀਂ 2-2 4-4 ਕਿੱਲੇ ਵਾਲੇ ਲੋਕ ਆ, ਵੱਧ ਤੋਂ ਵੱਧ 10-15 ਏਕੜ, ਠੀਕ ਆ ਜੀ। ਅਸੀਂ ਖੇਤੀ ਕਰਦੇ ਆ, ਸਾਡਾ ਕਿੱਤਾ ਖੇਤੀ ਆ। ਫੈਕਟਰੀ ਵਾਲੇ ਫੈਕਟਰੀਆਂ ਪਿਆਰੀਆਂ ਨੇ, ਦੁਕਾਨਾਂ ਵਾਲਿਆਂ ਨੂੰ ਦੁਕਾਨਾਂ ਪਿਆਰੀਆਂ ਨੇ, ਸਾਨੂੰ ਸਾਡੀ ਜ਼ਮੀਨ ਪਿਆਰੀ ਆ।
ਸਹੀ ਆ।
ਠੀਕ ਆ ਜੀ। ਸਰਕਾਰਾਂ ਦੇ ਕੰਮ ਕੀ ਹੁੰਦੇ ਆ? ਅਸੀਂ ਇਹ ਸਰਕਾਰ ਦੇ 92 ਐਮਐਲਏ ਪਹਿਲਾਂ ਬਣੇ ਆ। ਇੰਨਾ ਜਿੰਨਾ ਮਾਣ ਸਤਿਕਾਰ ਇਸ ਭਗਵੰਤ ਮਾਨ ਨੂੰ ਲੋਕਾਂ ਨੇ ਦਿੱਤਾ ਜਾਂ ਗੁਰੂ ਮਹਾਰਾਜ ਨੇ ਇਹਨੂੰ ਬਖਸ਼ਿਸ਼ ਕੀਤੀ ਆ, ਤੇ ਇਹਦੇ 92 ਐਮਐਲਏ ਬਣੇ ਨੇ ਪਹਿਲਾਂ, ਦੋ ਤਿੰਨ ਹੁਣ ਬਣ ਗਏ। ਮੈਨੂੰ ਦੁੱਖ ਹੁੰਦਾ, ਸਰਕਾਰ ਲੋਕਾਂ ਦੁਆਰਾ ਚੁਣੀ ਹੁੰਦੀ ਆ, ਲੋਕਾਂ ਦੇ ਲਈ ਹੁੰਦੀ ਆ ਸਰਕਾਰ, ਠੀਕ ਆ ਜੀ। ਅੱਜ ਕਿਸਾਨ, ਪਹਿਲੀ ਗੱਲ ਇਹ ਆ, ਲੋਕ ਸੜਕਾਂ ਤੇ ਕਿਉਂ ਆਉਂਦੇ ਨੇ? ਆਜ਼ਾਦ ਹੋਇਆਂ ਨੂੰ 78 ਸਾਲ ਹੋ ਗਿਆ ਨਾ, ਤੇ ਪਹਿਲਾਂ ਅਸੀਂ ਦਿੱਲੀ ਬੈਠੇ, ਕਿਉਂ ਬੈਠੇ? ਉੱਥੇ ਐਮਐਸਪੀ ਦੀ ਲੜਾਈ ਸੀ ਵੀ ਸਾਡੀ ਫਸਲ ਦਾ ਮੁੱਲ ਮਿਲੇ। ਉਦੋਂ ਬਾਅਦ ਸੀਗਾ ਸਾਡੀ ਮੰਡੀ ਇਹਨਾਂ ਨੇ ਖੋਲ੍ਹਣੀ ਸੀ, ਠੀਕ ਆ ਜੀ, ਓਪਨ ਮੰਡੀ। ਅਸੀਂ ਉਹ ਲੜਾਈ ਸੀ ਵੀ ਓਪਨ ਮੰਡੀ ਹੋ ਗਈ, ਸਾਡੀਆਂ ਮੰਡੀਆਂ ਖਤਮ ਹੋ ਜਾਣਗੀਆਂ, ਠੀਕ ਆ ਜੀ। ਇੱਕ ਸੀਗੀ ਇਹਨਾਂ ਦੀ ਐਮਐਸਪੀ ਹੋ ਗਈ, ਓਪਨ ਮੰਡੀ ਹੋ ਗਈ, ਤੇ ਇੱਕ ਮੰਗ ਹੋਰ ਸੀ ਸਾਡੀ। ਚਲੋ, ਤੇ ਅੱਜ ਉਹ ਕਿੱਥੋਂ ਆਉਂਦੀ ਆ? ਜੇ ਫਸਲਾਂ ਪੈਦਾ ਹੋਣਗੀਆਂ, ਉਦੋਂ ਬਾਅਦ ਹੀ ਅਸੀਂ ਮੰਡੀ 'ਚ ਜਾਣਾ, ਉਦੋਂ ਬਾਅਦ ਹੀ ਸਾਨੂੰ ਮੁੱਲ ਮਿਲਣੇ ਆ। ਅੱਜ ਜਿਹੜੀ ਉਹ ਫਸਲਾਂ ਕਿੱਥੋਂ ਹੋਣੀਆਂ? ਜ਼ਮੀਨ ਤੋਂ ਪੈਦਾ ਹੋਣੀਆਂ। ਅੱਜ ਸਾਡੀ ਜ਼ਮੀਨ ਖੋਹ ਰਹੇ ਨੇ, ਠੀਕ ਆ ਜੀ। ਜੇ ਇੱਕ ਦੁਕਾਨਦਾਰ ਦੀ ਕੋਈ ਦੁਕਾਨ ਖੋਲ੍ਹ ਲਵੇ, ਇਹ ਲੀਡਰਾਂ ਨੂੰ ਕੁਰਸੀ ਪਿਆਰੀ ਆ ਨਾ, ਅੱਜ ਬਿਆਨ ਨਹੀਂ ਦਿੰਦੇ, ਕੁਰਸੀ ਦੇ ਭਾਰ ਥੱਲੇ ਦੱਬੇ ਹੋਏ ਇਹ। ਕੋਈ ਐਮਐਲਏ ਬਣਿਆ, ਕੇਜਰੀਵਾਲ ਤੋਂ ਡਰਦੇ, ਦਿੱਲੀ ਵਾਲਿਆਂ ਤੋਂ ਡਰਦੇ, ਇਹਨਾਂ ਦੀ ਜ਼ਮੀਰ ਮਰ ਗਈ। ਇਹ ਅੱਜ ਬਿਆਨ ਨਹੀਂ ਦੇ ਰਹੇ ਡਰਦੇ, ਪਰ ਇਹਨਾਂ ਨੂੰ ਦੱਸਦਾ, ਤੁਹਾਨੂੰ ਨਾ ਕੇਜਰੀਵਾਲ ਨੇ ਬਣਾਇਆ, ਨਾ ਤੁਹਾਨੂੰ ਮਨੀਸ਼ ਸਿਸੋਦੀਆ ਨੇ ਬਣਾਇਆ, ਇਹਨਾਂ ਲੋਕਾਂ ਨੇ ਬਣਾਇਆ, ਇਹਨਾਂ 'ਚ ਆਉਣਾ ਹੀ ਪੈਣਾ। ਠੀਕ ਆ ਜੀ। ਅੱਜ ਇਹ ਕਹਿੰਦੇ ਆ ਪਾਲਿਸੀ ਸਹੀ ਆ, ਅੱਜ ਸਾਨੂੰ ਪੁੱਛ ਲੈਣ ਇੱਥੇ ਆ ਕੇ। ਅੱਜ ਭਗਵੰਤ ਮਾਨ ਆਇਆ ਇੱਥੇ ਵਿਰਾਸਤੀ ਖੇਡਾਂ ਦਾ ਉੱਥੇ ਉਦਘਾਟਨ ਕਰਨ। ਖੇਡਾਂ ਕਦੋਂ ਚੰਗੀਆਂ ਲੱਗਦੀਆਂ? ਜਦੋਂ ਤੁਹਾਡੇ ਢਿੱਡ 'ਚ ਰੋਟੀ ਹੋਊਗੀ। ਠੀਕ ਆ, ਸਾਡੇ ਭਰਾ ਨੇ, ਉਹ ਵੀ ਬਲਦ ਭਜਾਉਂਦੇ ਨੇ, ਕੁੱਤੇ ਭਜਾਉਂਦੇ ਨੇ, ਕਬੂਤਰ ਉਡਾਉਂਦੇ ਨੇ। ਇਹ ਕੰਮ ਆ ਰੋਟੀ ਤੋਂ ਬਾਅਦ ਦੇ। ਠੀਕ ਆ ਜੀ। ਅੱਜ ਉਹ ਵੀ ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਵੀ ਕਹਾਂਗੇ ਵੀ ਸਾਡਾ ਦੁੱਖ ਦਰਦ ਸਮਝਣਗੇ ਉਹ। ਤੇ ਇਹ ਜੇ ਰੋਟੀ ਨਾ ਰਹੀ, ਕਿਹਨੇ ਬਲਦ ਭਜਾਉਣੇ ਆ, ਕਿਹਨੇ ਕਬੂਤਰ ਉਡਾਉਣੇ ਆ ਜੀ? ਠੀਕ ਆ। ਇਹ ਪਖੰਡ ਜਿੰਨੇ ਕਰ ਰਿਹਾ, ਯਾਨੀ ਇਹ ਤੋਂ ਇੰਨੀ ਆਸ ਨਹੀਂ ਸੀਗੀ ਵੀ ਇੰਨੇ ਲੋਕਾਂ ਨੂੰ ਗੁੰਮਰਾਹ। ਟੀਵੀ 'ਚ ਬੈਠੇ ਕਹਿੰਦੇ ਆ ਕਿਸਾਨ ਖੁਸ਼ ਨੇ, ਕਿਸਾਨ ਸੜਕਾਂ ਤੇ ਬੈਠੇ, ਇਹਨਾਂ ਤੋਂ ਪੁੱਛ ਲੈਣਾ ਆ ਕੇ ਵੀ ਖੁਸ਼ ਨੇ ਕਿ ਦੁਖੀ ਨੇ।
ਇੱਕ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ ਸਾਰੇ ਜਿੰਨੇ ਲੀਡਰ ਹੈਗੇ ਨੇ, ਜਦੋਂ ਪ੍ਰੈਸ ਕਾਨਫਰੰਸ ਕਰਦੇ ਆ ਜਾਂ ਮੀਡੀਆ ਨਾਲ ਕੋਈ ਗੱਲਬਾਤ ਕਰਦੇ ਆ, ਉਹ ਕਹਿੰਦੇ ਜੀ ਜਿਹੜੇ ਕਿਸਾਨ ਆਗੂ ਨੇ, ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਆਮ ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਆ, ਉਹਨਾਂ ਨੂੰ ਭਟਕਾ ਰਹੇ ਆ। ਇਹ ਦੋਸ਼ ਲਾ ਰਹੀ ਆ ਸਰਕਾਰ।
ਦੇਖੋ, 1.5 ਸਾਲ ਰਹਿ ਗਿਆ, ਠੀਕ ਆ ਜੀ, ਤੇ ਇਹਨਾਂ ਨੂੰ ਪਤਾ ਲੱਗ ਜੂਗਾ। ਕਿਸਾਨ ਦੇਖੋ, ਇੱਕ ਦਿਮਾਗ ਇਹਦਾ ਕੰਮ ਕਿੰਨਾ ਖਰਾਬ ਹੋਇਆ ਭਗਵੰਤ ਮਾਨ ਦਾ। ਇਹ ਅਕਸਰ ਕਹਿੰਦਾ ਹੁੰਦਾ ਵੀ ਰੱਬ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਲੋਕਾਂ 'ਚੋਂ ਗਿਆ ਤੂੰ, ਇਹਨਾਂ 'ਚ ਹੀ ਆਉਣਾ ਪੈਣਾ। ਠੀਕ ਆ, ਸਾਲ ਰਹਿ ਗਿਆ ਡੇਢ, ਤੇ ਉਦਣ ਤੈਨੂੰ ਪਤਾ ਲੱਗ ਜੂਗਾ ਤੇਰੇ ਐਮਐਲਏਆਂ ਨੂੰ ਵੀ ਕਿਸਾਨ ਕਿਹੜੇ ਸੀ ਤੇ ਅਸਲੀ ਕਿਸਾਨ ਕਿਹੜੇ ਆ ਤੇ ਨਕਲੀ ਕਿਹੜੇ ਆ। ਉਹ ਨੇ ਤੇਰੇ ਚਾਪਲੂਸ। ਠੀਕ ਆ, ਸਾਨੂੰ ਨਾ ਤੇਰੀਆਂ ਕੁਰਸੀਆਂ ਨਾਲ, ਪਹਿਲਿਆਂ ਨੂੰ ਸਾਨੂੰ ਕੋਈ ਐਲਰਜੀ ਸੀ, ਨਾ ਸਾਨੂੰ ਤੇਰੀ ਅੱਜ ਕੁਰਸੀ ਨਾਲ ਕੋਈ ਐਲਰਜੀ ਆ, ਨਾ ਕੱਲ੍ਹ ਨੂੰ ਜਿਨ੍ਹਾਂ ਨੇ ਆਉਣਾ, ਸਾਨੂੰ ਉਹਨਾਂ ਦੀਆਂ ਕੁਰਸੀਆਂ ਨਾਲ ਕੋਈ ਮਤਲਬ ਹੀ ਨਹੀਂ। ਸਾਡੀ ਰੋਜੀ ਰੋਟੀ ਦੀ ਲੜਾਈ ਆ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਆ, ਸਾਡੀਆਂ ਨਸਲਾਂ ਦੀ ਲੜਾਈ ਆ, ਸਾਡੀਆਂ ਫਸਲਾਂ ਦੀ ਲੜਾਈ ਆ। ਇਹ ਭੰਡ ਕਹਿੰਦਾ ਹੁੰਦਾ ਸੀ ਤੁਹਾਡੇ ਅਸੀਂ ਬੱਚੇ ਬਾਹਰੋਂ ਲੈ ਆਵਾਂਗੇ। ਬੱਚੇ ਸਾਡੇ ਕੀ ਲਿਆਉਣੇ ਸੀ? ਅਸੀਂ 24,000 ਏਕੜ ਇਹ ਇੱਥੇ ਦਾ, 21,000 ਉੱਥੇ ਦਾ, ਲੱਖਾਂ ਲੋਕ ਸਾਨੂੰ ਉਜਾੜਨ ਲੱਗਿਆ। ਸਾਡੇ ਘਰ, ਸਾਡੀਆਂ ਜ਼ਮੀਨਾਂ ਚਲੇ ਗਈਆਂ, ਸਾਡੇ ਕੋਲੇ ਕੀ ਰਹਿਣਾ? ਇਹਨੂੰ ਦੱਸਾਂਗੇ, ਅਸੀਂ ਲਿਖੀ ਜਾਂਦੇ ਆ ਅਮਨ ਅਰੋੜੇ ਦਾ ਜਿਹੜਾ ਜਿਹੜਾ ਸਾਨੂੰ ਟਿੱਚਰਾਂ ਕਰਦਾ ਨਾ, ਅੱਜ ਸਾਨੂੰ ਪਾਲਿਸੀਆਂ ਸਮਝਾਉਂਦਾ, ਅਸੀਂ ਨਾਂ ਲਿਖੀ ਜਾਂਦੇ ਆ। ਸਾਲ ਰਹਿ ਗਿਆ ਡੇਢ ਤੇ ਤੁਹਾਨੂੰ ਅਸੀਂ ਸਮਝਾਵਾਂਗੇ, ਫਿਰ ਤੁਹਾਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣੇ। ਇਹ 92 ਤੋਂ ਤੁਹਾਡੀ ਗਿਣਤੀ ਪਤਾ ਨਹੀਂ ਕਿੱਥੇ ਕੁ ਰਹਿਣੀ ਆ, ਇਹ ਗੁਰੂ ਮਹਾਰਾਜ ਤੇ ਸੰਗਤ ਜਾਣਦੀ ਆ। ਯਾਨੀ ਬੰਦੇ ਬਣ ਜਾਓ। ਹਜੇ ਵੀ ਕਹਿੰਦੇ ਆ, ਜਿਹੜੇ ਲੋਕਾਂ ਨੇ ਤੁਹਾਨੂੰ, ਤੁਹਾਡੀ ਔਕਾਤ ਨਹੀਂ ਸੀ ਤੁਹਾਡੀ, ਅੱਜ ਸਾਡੇ ਟਰੈਕਟਰਾਂ ਨੂੰ ਪਰਖਦੇ ਹੋ ਤੁਸੀਂ ਵੀ ਇਹ ਟਰੈਕਟਰ ਲਈ ਫਿਰਦੇ ਨੇ। ਅਸੀਂ ਖੇਤੀ ਕਰਦੇ ਹਾਂ, ਸਾਨੂੰ ਪਤਾ ਵੀ ਟਰੈਕਟਰ ਦੋ ਚਾਹੀਦੇ ਆ ਜਾਂ ਤਿੰਨ ਚਾਹੀਦੇ ਆ, ਉਹ ਅਸੀਂ ਆਪਦੇ ਪੈਸੇ ਦੇ ਲਏ ਨੇ। ਤੁਹਾਡੀ ਔਕਾਤ ਨਹੀਂ ਸੀ ਬੈਟਰੀ ਵਾਲੀਆਂ ਸਕੂਟਰੀਆਂ ਲੈਣ ਦੀ, ਤੁਹਾਨੂੰ ਅਸੀਂ ਵੋਟਾਂ ਪਾ ਕੇ ਮੰਤਰੀ ਐਮਐਲਏ ਬਣਾਇਆ। ਅੱਜ ਤੁਸੀਂ ਲੈਂਡ ਕਰੂਜ਼ਰਾਂ ਤੇ ਚੜ੍ਹੇ ਫਿਰਦੇ ਹੋ ਸਾਡੇ ਪੈਸੇ ਨਾਲ।
100-100 ਗਨਮੈਨ ਲਈ ਫਿਰਦੇ ਹੋ, ਠੀਕ ਆ। ਸਾਨੂੰ ਤੁਹਾਡਾ ਕੋਈ ਦੁੱਖ ਨਹੀਂ, ਸਾਨੂੰ ਦੁੱਖ ਆ ਸਾਡੀ ਜਿਹੜੀ ਜ਼ਮੀਨ ਆ ਉਹ ਨਾ ਖੋਵੋ। ਸਾਡੀ ਤੁਹਾਡੀ ਕੁਰਸੀ ਨਾਲ ਕੋਈ ਸਾਨੂੰ ਰੰਜ ਨਹੀਂ, ਉਹ ਗਾਂਹ ਪਰਮਾਤਮਾ ਜਾਣਦਾ, ਪਰ ਸਾਡੇ ਲੋਕਾਂ ਨੂੰ ਟਿੱਚਰਾਂ ਨਾ ਕਰੋ। ਇਹ ਲੋਕ ਨੇ, ਇਹ ਤੁਹਾਨੂੰ ਮਿੱਟੀ 'ਚ ਮਿਲਾ ਦੇਣਗੇ।
ਇੱਕ ਜੀ,
ਹਾਂਜੀ,
ਇੱਧਰ
ਇੱਕ ਗੱਲ ਵਿਚਾਰ ਜੀ, ਇੱਕ ਜੀ ਸਰਕਾਰ ਨੇ ਇੱਕ ਹੋਰ ਪ੍ਰਚਾਰ ਕਰਦੀ ਆ ਵੀ ਅਸੀਂ ਕਿਸੇ ਤੋਂ ਧੱਕੇ ਨਾਲ ਜ਼ਮੀਨ ਨਹੀਂ ਮੰਗਦੇ।
ਹਾਂ ਹਾਂ ਹਾਂ
ਅਸੀਂ ਚਲੋ ਮੰਨਦੇ ਆ ਵੀ ਸਰਕਾਰ ਨੂੰ ਲੋਕ ਜ਼ਮੀਨ ਦਿੰਦੇ ਆ। ਮੈਂ ਇੱਕ ਗੱਲ ਸਵਾਲ ਕਰਦਾ ਸਰਕਾਰ ਨੂੰ ਵੀ ਤੁਸੀਂ ਕਿਤੇ 400 ਕਿੱਲਾ ਤੁਹਾਨੂੰ ਕਿਤੇ ਕੋਈ ਸਰਕਾਰ ਲੋਕ ਦੇ ਦਿੰਦੇ ਆ, 400 ਕਿੱਲੇ ਦੇ ਵਿੱਚ 100 ਕਿੱਲਾ ਇਹੋ ਜਿਹਾ ਵਾ ਜਿਹੜੇ ਬੰਦੇ ਤੁਹਾਡੇ ਨਾਲ ਸਹਿਮਤ ਨਹੀਂ, ਤੁਸੀਂ ਉਹਨਾਂ ਦੀ ਜ਼ਮੀਨ ਖਰੀਦੀ ਨਹੀਂ। ਜਦੋਂ ਤੁਸੀਂ ਕੋਈ ਉਹਦੇ ਡਿਵੈਲਪ ਕਰੋਗੇ ਜਾਂ ਇੰਡਸਟਰੀ ਡਿਵੈਲਪ ਕਰਨੀ ਆ ਜਾਂ ਸੜਕਾਂ ਬਣਾਉਣੀਆਂ ਵਾ, ਤੁਸੀਂ ਉਹ ਦੱਸੋ ਵੀ ਜਿਹੜਾ ਉਹ ਏਰੀਆ ਵਾ ਜੇ ਵਿਚਾਰ ਦੀ ਉਹਦੇ ਸੜਕ ਲੰਘੂਗੀ, ਉਹ ਏਰੀਆ ਡਿਵੈਲਪ ਕਿਵੇਂ ਹੋਊਗਾ? ਸਮਝਣ ਦੀ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਦੀਆਂ ਗੱਲਾਂ ਵਾ ਜੀ। ਉਹਨਾਂ ਨੂੰ ਇਹ ਮਤਲਬ ਇੱਕ ਵਾਰੀ ਪੈਰ ਧਰ ਲਈਏ ਪਹਿਲਾਂ, ਜਿਹੜੇ ਆਪਦੀ ਸਹਿਮਤੀ ਨਾਲ ਦੇ ਦੇਣਗੇ ਦੇ ਦੇਣਗੇ, ਉਸ ਤੋਂ ਬਾਅਦ ਜਿਹੜਾ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਸਰਕਾਰ ਦਾ ਕਾਨੂੰਨ ਆ ਵੀ ਲੋਕਾਂ ਤੋਂ ਧੱਕੇ ਨਾਲ ਜ਼ਮੀਨ ਅਸੀਂ ਖੋਵਾਂਗੇ।
ਜੀ। ਤੁਹਾਡਾ ਕਿਹੜਾ ਪਿੰਡ ਹੈ ਜੀ?
ਜੋਧਾ ਜੀ, ਜਗਦੇਵ ਸਿੰਘ ਗਰੇਵਾਲ।
ਜੋਧਾ। ਅੱਛਾ, ਇੱਕ ਨਾ ਮੈਂ ਬਾਈ ਜੀ ਨਾਲ ਗੱਲ ਕਰ ਰਿਹਾ ਸੀਗਾ ਕਿ ਕਿਸਾਨਾਂ ਦੇ ਉੱਪਰ ਕਿਸਾਨਾਂ ਨੂੰ ਭਰਮਾਉਣ ਦਾ ਦੋਸ਼ ਲੱਗ ਰਿਹਾ ਵੀ ਜਿਹੜੇ ਕਿਸਾਨ ਆਗੂ ਆ ਉਹ ਕਿਸਾਨਾਂ ਨੂੰ ਭਰਮਾ ਰਹੇ ਆ। ਤੁਹਾਨੂੰ ਕਿਸੇ ਨੇ ਭਰਮਾਇਆ, ਗੁੰਮਰਾਹ ਕੀਤਾ?
ਕਿਸੇ ਨੇ ਕੋਈ ਕਿਸੇ ਨੂੰ ਗੁੰਮਰਾਹ ਕਰ ਹੀ ਨਹੀਂ ਸਕਦਾ ਹੈਗਾ, ਸਭ ਦੀ ਆਪੋ ਆਪਣੀ ਮਰਜ਼ੀ ਆ। ਨਾਲੇ ਇਹ ਜਿਹੜੀ ਹੈਗੀ ਆ ਨਾ, ਤੇ ਇਹਨਾਂ ਦੀਆਂ ਹਵਾ 'ਚ ਗੱਲਾਂ ਨੇ ਜਿਹੜੇ ਕਹਿੰਦੇ 100 ਕਿੱਲਾ ਸਾਨੂੰ ਦੇਤਾ, 100 ਕਿੱਲਾ ਕਿੱਥੇ ਆ? ਉਹ ਸਿਰਫ ਹਵਾ 'ਚ ਹੋਊਗਾ ਕਿਤੇ, ਊਂ ਤਾਂ ਕਿਸੇ ਦਾ ਸੁਣਿਆ ਨਹੀਂ, ਸਾਡੇ ਪਿੰਡਾਂ 'ਚ ਹੈ ਹੀ ਨਹੀਂ ਕਿਸੇ ਕੋਲੇ 100 ਕਿੱਲਾ, ਪਹਿਲੀ ਗੱਲ ਤਾਂ ਹੈ। ਇਹ ਬਿਲਕੁਲ ਹੈ ਹੀ ਗਲਤ ਮਾਰੂ ਪਾਲਿਸੀ ਆ ਇਹ। ਜ਼ਿਮੀਂਦਾਰਾ ਵੀ ਇਹਦੇ ਨਾਲ ਖਤਮ ਹੋ ਜਾਊ, ਮਜ਼ਦੂਰ ਵੀ ਖਤਮ ਹੋ ਜਾਊਗਾ ਹੈ। ਇਹ ਇਹਨਾਂ ਦੀ ਸਭ ਗੱਲਾਂ ਬਾਤਾਂ ਨੇ, ਕੁਛ ਨਹੀਂ ਹੈ ਇਹਦੇ 'ਚ।
ਸਰਕਾਰ ਕਹਿੰਦੇ ਵੀ ਹਾਲੇ ਤੱਕ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ, ਪਾਲਿਸੀ ਬਹੁਤ ਫਾਇਦੇਮੰਦ ਆ, ਜੇ ਕੋਈ ਨਹੀਂ ਜ਼ਮੀਨ ਦੇਣੀ ਚਾਹੁੰਦਾ ਤਾਂ ਨਾ ਦੇਵੇ, ਅਸੀਂ ਧੱਕੇ ਨਾਲ ਨਹੀਂ ਲਵਾਂਗੇ।
ਮੇਰੀ ਗੱਲ ਸੁਣੋ, ਅਸੀਂ ਅਮੀਰ ਹੋਣਾ ਹੀ ਨਹੀਂ ਚਾਹੁੰਦੇ ਹੈਗੇ ਜਿਹੜੇ ਲੋਕ ਇਹ ਕਰਨਾ ਚਾਹੁੰਦੇ ਨੇ। ਪਹਿਲਾਂ ਹੀ ਅਮੀਰ ਆ ਅਸੀਂ, ਇਹਦਾ ਸਾਡਾ ਬੇੜਾ ਗਰਕ ਕਰਨ ਲੱਗੇ ਨੇ ਹੈ। ਜਦੋਂ ਇਹ ਜ਼ਮੀਨ ਹੀ ਨਹੀਂ ਸਾਡੇ ਕੋਲੇ ਰਹੂ, ਅਸੀਂ ਕਰਾਂਗੇ ਕੀ? ਸਾਡੇ ਨਾ ਬੁੜੀਆਂ ਨੂੰ ਕੰਮ ਰਹਿਣਾ, ਨਾ ਬੰਦਿਆਂ ਨੂੰ ਕੰਮ ਰਹਿਣਾ, ਕਰਨ ਮਰ ਜਾਣਗੇ ਘਰੇ ਬੈਠੇ।
ਇੱਕ ਇੱਧਰ ਕੁਝ ਪਿੰਡਾਂ ਦੇ ਵਿੱਚ ਅਸੀਂ ਵੇਖਿਆ, ਜਗਰਾਉਂ ਦੇ ਪਿੰਡਾਂ 'ਚ, ਮਲਕਪੋਨਾ, ਸੂਈਆਂ ਦੇ ਵਿੱਚ CLU ਦੇ ਲੈਟਰ ਨਿਕਲ ਗਏ ਆ, ਤਹਿਸੀਲਦਾਰ ਨੇ ਕੱਢੇ ਆ, ਸ਼ਾਇਦ ਤੁਹਾਡੇ ਵੀ ਧਿਆਨ ਦੇ ਵਿੱਚ ਹੋਣ ਵੀ ਜਿਹੜੀ ਜਿਹੜੀ ਜ਼ਮੀਨ ਨੋਟੀਫਾਈ ਹੋ ਗਈ ਉਹਨਾਂ ਤੇ ਨਾ ਬੰਦਾ ਘਰ ਪਾ ਸਕਦਾ, ਨਾ ਲੋਨ ਲੈ ਸਕਦਾ, ਵੇਚ ਨਹੀਂ ਸਕਦਾ ਹੈ।
ਹਾਂ ਹਾਂ, ਵੀ ਉਹ ਚੇਂਜ ਲੈ, ਹਾਂ ਚੇਂਜ ਲੈਂਡ ਨਹੀਂ ਹੋ ਸਕਦੀ, ਕੁਛ ਵੀ ਨਹੀਂ ਕਰ ਸਕਦਾ ਹੈ, ਕੁਛ ਵੀ ਨਹੀਂ ਕਰ ਸਕਦਾ।
ਇਹ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਇਹ ਬਿਲਕੁਲ ਗਲਤ ਗੱਲ ਹੈ। ਕੋਈ ਉੱਥੇ ਨਾ ਕੋਈ ਕਰ, ਜੇ ਆਪਾਂ ਚਾਹੁੰਦੇ ਆ ਵੀ ਅਸੀਂ ਆ ਇੱਥੇ ਜਾਂ ਪੈਲਸ ਬਣਾਉਣਾ ਵਾ ਜਾਂ ਆਪਣਾ ਕੋਲਡ ਸਟੋਰ ਬਣਾਉਣਾ, ਉਹਦੀ ਖਾਤਰ ਇਹਨਾਂ ਨੇ ਮਨਜ਼ੂਰੀ ਨਹੀਂ ਦੇਣੀ ਹੈਗੀ। ਹੈ ਜੀ, ਇਹ ਸਾਰਾ ਕੁਝ ਇਹਨਾਂ ਦੀ ਆਪਦੀ ਮਰਜ਼ੀ ਆ ਜੋ ਕਰੀ ਜਾਣਗੇ, ਤੇ ਇਹ ਬਿਲਕੁਲ ਹੀ ਗਲਤ ਕੰਮ ਆ ਜੋ ਕਰ ਰਹੇ ਨੇ।
ਸਰਕਾਰ ਦੇ ਇੱਕ ਲੀਡਰ ਨੇ ਗੱਲਬਾਤ ਕਰਦੇ ਆ ਗੱਲ ਕਹੀ ਆ ਕਿ ਜੇ ਕਿਸਾਨ ਖੇਤੀ ਕਰਦੇ ਆ ਤਾਂ ਖੇਤੀ ਚਾਹੇ ਸਾਰੀ ਉਮਰ ਕਰੀ ਜਾਣ, ਜ਼ਮੀਨ ਵੇਚ ਕੇ ਕਿਸੇ ਹੋਰ ਕਿਸਾਨ ਨੂੰ ਵੀ ਖੇਤੀ ਕਰਨ ਵਾਸਤੇ ਜ਼ਮੀਨ ਦਿੰਦੇ ਆ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੇ ਉੱਥੇ ਕੋਈ ਉਹ ਆਪਦਾ ਛੋਟਾ ਮੋਟਾ ਵਪਾਰਕ ਚੀਜ਼ ਪਾਉਂਦੇ ਆ, ਜਿਵੇਂ ਤੁਸੀਂ ਮੈਰਿਜ ਪੈਲਸ ਦਾ ਜ਼ਿਕਰ ਕੀਤਾ, ਕੋਈ ਕੋਲਡ ਸਟੋਰ ਖੋਲ੍ਹ ਲਿਆ ਜਾਂ ਕੋਈ ਛੋਟੀ ਮੋਟੀ ਦੁਕਾਨ ਖੋਲ੍ਹ ਲਈ, ਉਹ ਕਹਿੰਦੇ ਜੀ ਵਪਾਰ ਦੇ ਵਿੱਚ ਆਜੂ ਤੇ ਵਪਾਰ ਤਾਂ ਕਹਿੰਦੇ ਫਿਰ ਹਮੇਸ਼ਾ ਉਹਦੇ ਤੇ ਤਾਂ ਟੈਕਸ ਵੀ ਲੱਗਦਾ, ਉਹ ਫਿਰ ਵਪਾਰਕ ਨੀਤੀ 'ਚ ਆ ਜਾਂਦਾ।
ਕਰਨਗੇ ਕਾਹਦੇ ਨਾਲ? ਜੇ ਪੈਸਾ ਕੋਲੇ ਹੋਊਗਾ ਫੇਰ ਹੀ ਕਰਾਂਗੇ। ਪੈਸਾ ਕਿੱਧਰੋਂ ਆਉਣਾ ਵਾ? ਪੈਸਾ ਤਾਂ ਇਹਨਾਂ ਨੇ ਸਾਲਾ ਆਪਦੇ ਅੰਡਰ ਕਰ ਲੈਣਾ ਸਾਰਾ ਕੁਝ ਹੈ। ਉਹ ਬਿਲਕੁਲ ਹੀ ਹੈ ਹੀ ਨਹੀਂ, ਇਹਨਾਂ ਦੇ ਕੋਈ ਪਾਲਿਸੀ ਨਹੀਂ ਹੈਗੀ, ਨਾ ਇਹਨਾਂ ਦਾ ਕੋਈ ਆਧਾਰ ਆ ਕਿਸੇ ਗੱਲ 'ਚ। ਇਹ ਅਸਲੀ ਤਾਂ ਇਹ ਕੈਂਸਲ ਹੀ ਹੋਣਾ ਠੀਕ ਸਮਝਿਆ ਜਾਊਗਾ।
ਜੀ ਬਾਈ ਜੀ, ਕਿਵੇਂ ਵੇਖਦੇ ਹੋ ਇਸ ਨੀਤੀ ਨੂੰ?
ਇਹ ਬਿਲਕੁਲ ਗਲਤ ਨੀਤੀ ਹੈ ਜੀ, ਬਿਲਕੁਲ ਗਲਤ ਨੀਤੀ ਹੈ। Land Pooling ਜਿਹੜੀ ਨੀਤੀ ਹੈ, ਇਹ ਲੋਕਾਂ ਦੇ ਉਜਾੜੇ ਦੀ ਨੀਤੀ ਆ, ਪੰਜਾਬ ਦੇ ਉਜਾੜੇ ਦੀ ਨੀਤੀ ਆ, ਪੰਜਾਬ ਦੇ ਕਿਸਾਨਾਂ ਦੇ ਉਜਾੜੇ ਦੀ ਨੀਤੀ ਆ। ਜਿਹੜੀ ਪੀੜ੍ਹੀ ਦਰ ਪੀੜ੍ਹੀ ਸਾਡੇ ਬਜ਼ੁਰਗ, ਸਾਡੀਆਂ ਪੁਸ਼ਤਾਂ ਇਹ ਤੇ ਗੁਜ਼ਾਰਾ ਕਰਦੀਆਂ ਸੀ, ਅਸੀਂ ਕਰਦੇ ਹਾਂ, ਸਾਡੇ ਆਉਣ ਵਾਲੀਆਂ ਪੁਸ਼ਤਾਂ ਨੇ ਕਰਨਾ, ਉਹ ਬਿਲਕੁਲ ਖਤਮ ਕਰ ਰਹੇ ਨੇ ਜੀ ਸਾਨੂੰ, ਇਹ ਕਿਸਾਨਾਂ ਨੂੰ ਖਤਮ ਕਰ ਰਹੇ ਨੇ ਸਾਡੀ ਇਹ ਕਿਸਾਨੀ ਸਾਰਾ ਕੁਝ।
ਹੁਣ ਤਾਂ ਸਰਕਾਰ ਨੇ ਮੁਆਵਜ਼ਾ ਵੀ ਵਧਾਤਾ, ਲੱਖ ਰੁਪਏ ਤੱਕ ਕਰਤਾ, ਠੇਕਾ ਵੀ ਵਧਾਤਾ, ਉਹ ਕਹਿੰਦੇ
ਇਹ ਕੁਛ ਦੇਈ ਜਾਣ ਜੀ, ਸਾਨੂੰ ਜ਼ਮੀਨ ਨਾਲੋਂ ਪਿਆਰਾ ਕੁਛ ਨਹੀਂ ਹੈ। ਸਾਨੂੰ ਇਹਨਾਂ ਤੋਂ ਕੋਈ ਪੈਸਾ ਨਹੀਂ ਚਾਹੀਦਾ, ਚਾਹੇ ਕਰੋੜ ਰੁਪਏ ਦੇਈ ਜਾਣ ਇਹ ਸਾਨੂੰ ਸਾਲ ਦਾ, ਸਾਨੂੰ ਕੋਈ ਉਹ ਜ਼ਮੀਨ ਨਾਲ, ਅਸੀਂ ਜ਼ਮੀਨ ਸਿਰ ਤੇ ਰੋਟੀ ਖਾਂਦੇ ਹਾਂ, ਜ਼ਮੀਨ ਸਿਰ ਤੇ ਗੁਜ਼ਾਰਾ ਕਰਦੇ ਹਾਂ। ਹਾਂਜੀ।
ਮੁੱਖ ਮੰਤਰੀ ਸਾਹਿਬ ਇੱਧਰ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਮਿਲਦੇ ਆ ਰਹੇ ਹੈਗੇ, ਫੋਟੋਆਂ ਤੁਸੀਂ ਵੀ ਦੇਖਦੇ ਹੋਵੋਗੇ, ਮੋਟਰ ਤੇ ਬੈਠੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ, ਤੁਹਾਨੂੰ ਕਦੇ ਮਿਲਣ ਆਏ?
ਨਹੀਂ ਜੀ ਨਹੀਂ, ਸਾਨੂੰ ਕੋਈ ਮਿਲਣ ਨਹੀਂ ਆਇਆ। ਤੇ ਨਾਲੇ ਇਹ ਜਿਹੜੀ ਪਾਰਟੀ ਹੈ, ਇਹੀ ਪਾਲਿਸੀ ਦੀ ਗੁਜਰਾਤ ਦੇ ਵਿੱਚ ਇਹ ਆਪ ਹੀ ਵਿਰੋਧ ਕਰਦੇ ਨੇ, ਕਿਉਂਕਿ ਉੱਥੇ ਬੀਜੇਪੀ ਇਹ ਪਾਲਿਸੀ ਨੂੰ ਲਿਆ ਰਹੀ ਹੈ ਤੇ ਪੰਜਾਬ ਦੇ ਵਿੱਚ ਇਹਨਾਂ ਨੂੰ ਖੁਦ ਨੂੰ ਖਾਣ ਦਾ ਢੰਗ ਲੱਭ ਰਿਹਾ ਤੇ ਪੈਸਾ ਚੰਗਾ ਬਣਨਾ ਇਹਦੇ ਚੋਂ। ਵੱਡੇ ਵੱਡੇ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਖਬਰ ਲੱਗੀ ਅੱਜ ਦੀ ਵੀ ਉਹ ਕੋਈ ਕਿਸੇ ਨੇ 100 ਕਿੱਲਾ ਕਿਸੇ ਇੰਡਸਟਰੀਅਲਿਸਟ ਨੇ ਦਿੱਤੀ ਹੈ, ਉਹ ਦਿੱਤੀ ਹੈ ਜਾਂ ਕੋਈ ਆਪਣੀ ਪੁਰਾਣੀ ਕਲੋਨੀ ਨੂੰ ਮਤਲਬ ਉਹਨੇ ਦਿੱਤਾ। ਸਿਰਫ ਇਹਦਾ ਵਪਾਰੀਆਂ ਨੂੰ ਫਾਇਦਾ ਪਹੁੰਚਾਉਣ ਲਈ, ਜਿਹੜੇ ਸਿਰਫ ਮਾਫੀਆ, ਜ਼ਮੀਨ ਮਾਫੀਆ ਨੇ, ਵਪਾਰੀ ਵੀ ਨਹੀਂ ਆਪਾਂ ਕਹਿ ਸਕਦੇ, ਮਾਫੀਆ ਨੂੰ ਫਾਇਦਾ ਪਹੁੰਚਾਉਣ ਲਈ ਸਾਰਾ ਕੁਛ ਹੈ। ਤੇ ਦੂਸਰੀ ਗੱਲ ਆ ਵੀ ਐਡਾ ਵੱਡਾ ਏਰੀਆ ਡਿਵੈਲਪ ਕਰਕੇ ਇਹਨਾਂ ਨੇ ਲੈਣਾ ਕੀ ਹੈ? ਇਹ ਤਾਂ ਜਿਵੇਂ ਦਿੱਲੀ ਵਾਂਗੂ ਹੁਣ ਉੱਥੇ ਧੂੰਆਂ ਧੱਖੜ ਸਾਰਾ ਕੁਝ ਹੋਇਆ ਫਿਰਦਾ ਤੇ ਲੁਧਿਆਣੇ ਨੂੰ ਵੀ ਹਵਾ ਪਲੀਤ ਕਰ ਦੇਣਗੇ। ਸਾਨੂੰ ਇਹੋ ਜਿਹੀ ਡਿਵੈਲਪਮੈਂਟ ਦੀ ਲੋੜ ਨਹੀਂ ਹੈ। ਅਸੀਂ ਤਾਜ਼ੀ ਹਵਾ 'ਚ ਰਹਿੰਦੇ ਹਾਂ, ਆਪਦੇ ਖੇਤਾਂ 'ਚ ਕੰਮ ਕਰਦੇ ਹਾਂ, ਰਹਿੰਦੇ ਹਾਂ ਤੇ ਵਧੀਆ, ਤੇ ਸਾਨੂੰ ਏਸੀਆਂ 'ਚ ਪਾ ਕੇ ਬਿਮਾਰ ਹੋਣ ਦੀ ਲੋੜ ਨਹੀਂ ਹੈ ਸਾਨੂੰ। ਅਸੀਂ ਤਾਂ ਬਿਲਕੁਲ ਇਹਦਾ ਵਿਰੋਧ ਕਰਦੇ ਹਾਂ।
ਬਾਈ ਜੀ, ਤੁਸੀਂ ਜਥੇਬੰਦੀ ਨਾਲ ਜੁੜੇ ਹੋਏ ਲੱਗਦੇ ਹੋ ਮੈਨੂੰ, ਗਲ 'ਚ ਜਥੇਬੰਦੀ ਦਾ ਜਿਹੜਾ ਹੈਗਾ ਤੁਹਾਡੇ ਸਰੋਪਾ ਹੈ, ਠੀਕ ਹੈ ਨਾ? ਜਥੇਬੰਦੀ ਦੇ ਆਗੂਆਂ ਤੇ ਦੋਸ਼ ਲਾ ਰਹੀ ਆ ਸਰਕਾਰ ਕਿ ਤੁਸੀਂ ਕਿਸਾਨਾਂ ਨੂੰ ਭਟਕਾਉਂਦੇ ਹੋ, ਤੁਸੀਂ ਭਰਮਾਉਂਦੇ ਹੋ, ਕਿਸਾਨ ਭੋਲੇ ਭਾਲੇ ਆ, ਇਹ ਜ਼ਮੀਨ ਦੇਣ ਨੂੰ ਤਿਆਰ ਆ।
ਸਭ ਤੋਂ ਪਹਿਲਾਂ ਮੈਂ ਇਹ ਦੱਸਦਾ, ਭਰਮਾਉਣਾ ਕਹਿੰਦੇ ਕਿਹਨੂੰ ਹੁੰਦੇ ਆ? ਜੇ ਤਾਂ ਮਤਲਬ ਹਵਾ 'ਚ ਗੱਲਾਂ ਹੁੰਦੀਆਂ ਵੀ Land Pooling ਪਾਲਿਸੀ ਆਊਗੀ, ਭਗਵੰਤ ਮਾਨ ਜ਼ਮੀਨਾਂ ਖੋਲੂਗਾ, ਦੇਖੋ ਉਹਨੂੰ ਕਹਿੰਦੇ ਭਰਮਾਉਣਾ। ਮੇਰੀ ਖੁਦ ਦੀ ਜ਼ਮੀਨ ਆ, ਉਹਦੇ ਨੰਬਰ ਆ ਗਏ ਵਿੱਚ, ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਭਰਮਾ ਰਹੇ ਹਾਂ? ਜਿੰਨੇ ਇੱਥੇ ਲੋਕਲ ਲੀਡਰ ਹੈਗੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਬਹੁਤਿਆਂ ਦੀਆਂ ਜ਼ਮੀਨਾਂ ਉਹਨਾਂ ਦੀਆਂ ਆਪਦੀਆਂ ਖੁਦ ਆਈਆਂ ਨੇ। ਭਰਮਾ ਤਾਂ ਭਗਵੰਤ ਮਾਨ ਰਿਹਾ ਵਾ।
ਲੋਕਾਂ ਨੂੰ ਗੁੰਮਰਾਹ ਕਰ ਰਿਹਾ ਕਿ ਤੁਹਾਨੂੰ 1 ਲੱਖ ਦੇ ਦੂੰਗਾ। ਇਹਨਾਂ ਦੀ ਔਕਾਤ ਹੈਗੀ ਲੱਖ ਦੇਣ ਵਾਲੀ? ਇੱਕ ਕਿੱਲੇ ਦਾ ਜੇ 1 ਲੱਖ ਰੁਪਇਆ ਸਾਲ ਦਾ, ਇਹਨਾਂ ਕੋਲ ਰੁਪਈਏ ਹੈਗੇ ਇਹਨਾਂ ਕੋਲੇ? ਹਰ ਮਹੀਨੇ 250 ਕਰੋੜ, ਆਪਾਂ ਕਹਿ ਲਈਏ 250 ਕਰੋੜ ਦਾ ਕਰਜ਼ਾ ਲੈਂਦੇ ਆ ਇਹ।
65 ਲੱਖ ਕਰੋੜ ਰੁਪਈਆ ਬਣਦਾ।
ਦੇਖ ਲਓ, ਹਰ ਮਹੀਨੇ ਦਾ 250 ਕਰੋੜ ਤੋਂ ਉੱਤੇ ਦਾ ਮਤਲਬ ਐਵਰੇਜ ਦਾ ਕਰਜ਼ਾ ਲੈ ਰਹੇ ਆ ਇਹ। ਇਹ ਕਿੱਥੋਂ ਇਹ ਲੱਖ ਲੱਖ ਰੁਪਈਆ ਦੇ ਦੇਣਗੇ? ਸਾਡੀਆਂ ਕਰੋੜਾਂ ਦੀਆਂ ਜ਼ਮੀਨਾਂ ਨੇ। ਇੱਕ ਭਨੋੜਾ ਵਾਲਾ ਸਾਡਾ ਬਾਈ ਜੀ ਆ, ਬਜ਼ੁਰਗ ਨੇ ਉਹ, ਧੰਨਾ ਸਿੰਘ ਕਹਿੰਦੇ ਉਹਨਾਂ ਨੂੰ। ਉਹਨਾਂ ਦੇ 2.5 ਕਿੱਲੇ ਰੋਡ ਦੇ ਉੱਤੇ ਆਇਆ, 25 ਕਰੋੜ ਰੁਪਏ ਨੂੰ ਮਿੰਨਤਾਂ ਕਰਦੇ ਇੱਕ ਕਿੱਲੇ ਦੀਆਂ, ਉਹਨੇ ਦਿੱਤੇ ਨਹੀਂ। ਤੇ 3 ਕਿੱਲੇ ਉਹਦੇ ਹੋਰ ਆ ਗਏ ਪਿੰਡ ਦੇ ਵਿੱਚ, ਉਹ ਵੀ 2-2.5 ਕਰੋੜ ਤੋਂ ਤਿੰਨ ਤੋਂ ਘੱਟ ਨਹੀਂ ਸੀ। ਉਹ ਬੰਦਾ ਉਸ ਦਿਨ ਦਾ ਡਿਪਰੈਸ਼ਨ ਦੇ ਵਿੱਚ ਆਇਆ ਪਿਆ। ਯਾਰ, ਭਗਵੰਤ ਮਾਨ ਸਾਡੇ ਦਰਦ ਨੂੰ ਸਮਝਦਾ, ਜਿਵੇਂ ਆਪਣੇ ਸਰਪੰਚ ਸਾਹਿਬ ਨੇ ਦੱਸਿਆ, ਅਸੀਂ ਤਾਂ ਪਹਿਲਾਂ ਹੀ ਯਾਰ ਬਥੇਰਾ ਕੁਛ ਰੱਬ ਦਾ ਦਿੱਤਾ ਪਿਆ ਸਾਨੂੰ, ਤੂੰ ਦੇਣ ਵਾਲੀ ਕਿਹੜੀ ਗੱਲ ਕਰਦਾ? ਤੂੰ ਸਾਨੂੰ ਦੇ ਕੀ ਦਵੇਂਗਾ? ਅਸੀਂ ਕੀ ਪੋਲੀਟੀਕਲ ਲੀਡਰਾਂ ਤੋਂ ਉਮੀਦ ਕਰ ਸਕਦੇ ਹਾਂ? ਸਾਡਾ ਤੁਸੀਂ ਦੇ ਕੋ ਦੇ ਨਹੀਂ ਸਕਦਾ, ਸਾਡਾ ਖੋਹੋ ਤਾਂ ਨਾ। ਤੁਸੀਂ ਸਾਡੇ ਕੋਲ ਖੋਹ ਰਹੇ ਹੋ, ਦੇ ਨਹੀਂ ਰਹੇ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ ਕਿ ਵਾਪਸ ਲੈ ਲਵੇ Land Pooling ਪਾਲਿਸੀ ਇਹ। ਸਰਕਾਰ ਦੇ ਖਿਲਾਫ ਕਿਸਾਨ ਆਰ ਪਾਰ ਦੀ ਲੜਾਈ ਲੜਨ ਨੂੰ ਤਿਆਰ ਹੋਏ ਬੈਠੇ ਆ, ਅੱਕੇ ਬੈਠੇ ਆ ਅਸੀਂ ਤਾਂ।
ਹੁਣ ਥੋੜਾ ਜਿਹਾ ਆਪਾਂ ਇਧਰ ਟੈਕਨੀਕਲ ਪੁਆਇੰਟ ਵੱਲ ਆਈਏ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਗ੍ਰਾਮ ਸਭਾ ਦੇ ਮਤੇ ਪੈ ਰਹੇ ਆ ਤੇ ਇੱਥੇ ਦਰਜ ਕਰਵਾਏ ਜਾ ਰਹੇ ਆ, 1600 ਤੋਂ ਉੱਪਰ ਜਿਹੜਾ ਹੈਗਾ ਇੱਥੇ ਇਤਰਾਜ਼ ਦਰਜ ਹੋ ਗਿਆ। ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜਿਹੜੀ ਮੁਹਿੰਮ ਨੂੰ ਵਧਾਉਣ ਦੀ ਲੋੜ ਆ, ਜਥੇਬੰਦੀਆਂ ਕੀ ਕਰ ਰਹੀਆਂ ਨੇ?
ਦੇਖੋ ਬਾਈ ਜੀ, ਅਸੀਂ ਤਾਂ 2 ਮਹੀਨੇ ਤੋਂ ਲੱਗੇ ਆ। ਜਦੋਂ ਦੀ ਇਹ ਮਤਲਬ Land Pooling ਪਾਲਿਸੀ ਦਾ ਪਤਾ ਲੱਗਿਆ, ਉਸੇ ਦਿਨ ਤੋਂ ਹੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਕੱਠੇ ਕੀਤਾ। ਉਹਨਾਂ ਨੂੰ ਦੱਸਿਆ ਜੇ ਜ਼ਮੀਨ ਬਚਾਉਣੀ ਆ, ਗ੍ਰਾਮ ਸਭਾ ਦੇ ਮਤੇ ਪਾਓ। ਗ੍ਰਾਮ ਸਭਾ ਦੇ ਮਤੇ ਪਾ ਕੇ ਇਹਨਾਂ ਜਿਹੜੀ ਰਿਸੀਵਿੰਗ ਕਰਾਉਣੀ ਆ, ਢੰਗ ਤਰੀਕੇ ਨਾਲ ਕਰਾਇਓ, ਚਾਹੇ ਉਹਦੀ ਵੀਡੀਓ ਬਣਾ ਲਓ ਰਿਸੀਵਿੰਗ ਕਰਾਉਂਦੇ ਦੀ। ਉਸ ਤੋਂ ਬਾਅਦ ਹੁਣ ਜਿਹੜੇ ਨੰਬਰ ਆ ਗਏ, ਉਹਨਾਂ ਲਈ ਇਤਰਾਜ਼ ਕਰਨ ਦਾ ਸਮਾਂ ਇਹਨਾਂ ਨੇ ਘਟਾਤਾ ਸੀ, ਨਹੀਂ ਮਹੀਨੇ ਦਾ ਸੀ ਪਹਿਲਾਂ, ਫਿਰ 15 ਦਾ ਕਰਤਾ। ਹੁਣ ਇਹ ਵੀ ਸਰਕਾਰ ਕੁਝ ਹਰਕਤਾਂ ਤੇ ਆ ਗਈ ਕਿ ਨੰਬਰ ਅਖਬਾਰਾਂ ਦੇ ਵਿੱਚ ਨਹੀਂ ਦੇ ਰਹੀ, ਨੈੱਟ ਤੇ ਪਾਤੇ ਵੀ ਕਿਸਾਨਾਂ ਨੂੰ ਪਤਾ ਨਾ ਲੱਗੇ। ਇਹ ਜਿਹੜੇ ਸਾਡੇ ਅਨਪੜ੍ਹ ਕਿਸਾਨ ਵੀਰ ਆ, ਜਾਂ ਉਹਨੂੰ ਨਹੀਂ ਪਤਾ, ਵੈਸੇ ਤਾਂ ਇੱਧਰ ਪੜ੍ਹੇ ਲਿਖੇ ਜ਼ਿਆਦਾ, ਉਹਨਾਂ ਨੂੰ ਫਿਰ ਵੀ ਹਦਾਇਤ ਕਰਦੇ ਆ ਕਿ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਨਾਲ, ਮੋਹਤਬਰ ਨੂੰ ਨਾਲ ਲੈ ਕੇ ਜਾ ਕੇ ਗਲਾਡਾ ਦੇ ਦਫ਼ਤਰ ਜਾਓ। ਇਹ ਨਾ ਹੋਵੇ ਕਿ ਤੁਸੀਂ ਤਾਂ ਇਤਰਾਜ਼ ਦਰਜ ਕਰਾਉਣ ਚੱਲੇ ਹੋ, ਉੱਥੇ ਜਾ ਕੇ ਉਹ ਤੁਹਾਡੇ ਪੱਖ ਦੇ ਵਿੱਚ, ਜਦੋਂ ਆਪਾਂ ਨੂੰ ਪੜ੍ਹਨਾ ਹੀ ਨਹੀਂ ਆਉਂਦਾ, ਆਪਾਂ ਤਾਂ ਕਹਿਣਾ, ਉਹਨਾਂ ਨੇ ਕਹਿਣਾ ਹਾਂਜੀ ਜੀ ਕਰੋ ਇਤਰਾਜ਼ ਦਰਜ ਕਰਦੇ, ਆਜੋ ਬਾਪੂ ਜੀ ਆਜੋ ਜੀ, ਆਹੀ ਕੁਛ ਹੋਇਆ ਪਹਿਲਾਂ ਵੀ। ਉਹਨਾਂ ਨੂੰ ਇਹ ਵੀ ਗੱਲ ਕਹੀ ਆ ਕਿ ਪੜ੍ਹੇ ਲਿਖੇ ਬੰਦੇ ਨੂੰ ਨਾਲ ਲੈ ਕੇ ਚੱਲੋ, ਮੋਹਤਬਰ ਨੂੰ ਨਾਲ ਲਿਜਾ ਕੇ ਜਿਹੜਾ ਇਤਰਾਜ਼ ਦਰਜ ਕਰਾਉਣਾ ਉਹ ਜਾ ਕੇ ਕਰਾਓ। ਪੂਰੇ ਪੰਜਾਬ ਦੇ ਜਿੰਨੇ ਪਿੰਡਾਂ ਦੀ ਜ਼ਮੀਨ ਆ ਰਹੀ ਆ, ਸਾਰਿਆਂ ਦੇ ਗ੍ਰਾਮ ਸਭਾ ਦੇ ਮਤੇ ਦੋ ਦੋ ਵਾਰ ਦੇਤੇ, ਇੱਕ ਇੱਕ ਵਾਰ ਨਹੀਂ, ਦੋ ਦੋ ਵਾਰ ਦੇਤੇ, ਵੀ ਤਾਂ ਕਿ ਸਾਡੇ ਵੱਲੋਂ ਕੋਈ ਕਮੀ ਨਾ ਲੱਗੇ।
ਅਫਸਰ ਕੀ ਬੋਲੇ? ਅਫਸਰਾਂ ਦਾ ਕੀ ਹੁੰਗਾਰਾ ਸੀ?
ਉਹ ਅਫਸਰ ਕਾਹਦੇ ਆ ਬਾਈ ਜੀ? ਅਫਸਰ ਹੁੰਦੇ ਜਿਹੜੇ ਲੋਕਾਂ ਦੇ ਹਿੱਤਾਂ 'ਚ ਪਾਲਿਸੀਆਂ ਬਣਾਉਂਦੇ ਆ, ਉਹ ਤਾਂ ਲੋਟੂ ਬੈਠੇ ਆ ਕੁਰਸੀਆਂ ਤੇ। ਉਹ ਕਦੋਂ ਚਾਹਣਗੇ ਕਿ ਇਹ Land Pooling ਪਾਲਿਸੀ ਲਾਗੂ ਨਾ ਹੋਵੇ? ਜੋ ਲਾਗੂ ਹੋਊਗੀ ਨਾ, ਫੇਰ ਹੀ ਉਹਨਾਂ ਨੇ ਘਪਲੇ ਕਰਨੇ ਆ, ਫੇਰ ਹੀ ਪਲਾਟ ਆਪਦੇ ਚਹੇਤਿਆਂ ਨੂੰ ਦੇਣਗੇ, ਘੱਟ ਰੇਟ 'ਚ ਦੇਣਗੇ। ਉਹ ਜਿਹੜਾ ਗਾਂਹ ਦੀ ਗਾਂਹ ਵਾਧਾ ਹੋਣਾ ਵਾ, ਕੁਛ ਕਰਪਸ਼ਨ ਹੋਣੀ ਆ, ਉਹ ਜਦੋਂ ਕਰਨਗੇ ਤਾਂ ਹੀ ਬਣੂ ਨਾ। ਉਹ ਤਾਂ ਇਸ ਤਰ੍ਹਾਂ ਲੋਕਾਂ ਨੂੰ ਸਮਝਦੇ ਆ ਵੀ ਇਹ ਤਾਂ ਫੁੱਦੂ ਤੁਰੇ ਫਿਰਦੇ ਆ।
ਹਨਾ, ਵੀ ਮਜ਼ਾਕ ਦੇ ਵਿੱਚ ਆਪਾਂ ਕਹਿ ਲਈਏ ਵੀ ਇਹਨਾਂ ਦਾ ਸਮਝ ਹੀ ਹੈ ਨਹੀਂ, ਪਰ ਕਿਸਾਨ ਸਿਆਣਾ ਬਹੁਤ ਆ। ਅੱਜ ਅਸੀਂ ਇੰਨੀ ਯੋਗਤਾ ਰੱਖਦੇ, ਸਾਡੇ ਕਿਸਾਨ ਭਰਾ ਤੁਹਾਡੀ ਅੱਖ 'ਚ ਅੱਖ ਪਾ ਕੇ ਤੁਹਾਨੂੰ ਸਵਾਲ ਕਰਾਂਗੇ, ਤੁਹਾਡੇ ਕੋਲ ਜਵਾਬ ਨਹੀਂ ਦੇ ਹੋਣਾ।
ਜੀ, ਇੱਧਰ ਬਾਈ ਜੀ, ਪਿਛਲੇ ਦਿਨੀ ਆਪਾਂ ਜਲੰਧਰ ਦੀ ਇੱਕ ਘਟਨਾ ਵੇਖੀ, ਰਾਤ ਨੂੰ ਝਾੜੂ ਵਾਲਿਆਂ ਦੇ ਕੁਝ ਆਗੂ ਪਿੰਡਾਂ ਦੇ ਵਿੱਚ ਸਰਵੇ ਕਰਦੇ ਫਿਰਦੇ ਸੀ। ਉਹ ਜਿਹੜੇ ਉਹਨਾਂ ਕੋਲੇ ਫਾਰਮ ਸੀ, ਉਹ ਫਾਰਮਾਂ ਦੇ ਉੱਪਰ ਜਿਹੜੇ ਸਹੀ ਦੇ ਨਿਸ਼ਾਨ ਟਿਕ ਮਾਰਕ ਆਪੇ ਕੀਤੇ ਹੋਏ ਸੀ, ਇਕੱਲੇ ਸਾਈਨ ਕਰਵਾ ਰਹੇ ਸੀ। ਪਿੰਡ ਵਾਲਿਆਂ ਨੇ ਫੜ ਲਏ, ਚਲੋ ਚੰਗੀ ਉਹਨਾਂ ਦੀ ਸ਼ਾਮਤ ਕੀਤੀ। ਤੁਹਾਡੇ ਪਿੰਡਾਂ 'ਚ ਵੀ ਇਸ ਤਰ੍ਹਾਂ ਆ ਸਕਦੇ ਆਉਣ ਵਾਲੇ ਟਾਈਮ ਦੇ ਵਿੱਚ?
ਸਾਡੇ ਪਿੰਡ ਵੱਲੋਂ ਫਿਰਨੀ ਦੇ ਉੱਤੇ ਪਿੰਡ ਦੇ ਹਰੇਕ ਤੇ ਬੋਰਡ ਲਗਾਇਆ ਗਿਆ ਵਾ। ਇਸ ਪਾਲਿਸੀ ਦੇ ਸੰਬੰਧੀ ਕੋਈ ਵੀ ਇਹਨਾਂ ਦਾ ਝਾੜੂ ਵਾਲਿਆਂ ਦਾ ਪਾਰਟੀ ਮੈਂਬਰ, ਕੋਈ ਵੀ ਬੰਦਾ, ਤਹਿਸੀਲਦਾਰ, ਪਟਵਾਰੀ ਸਾਡੇ ਪਿੰਡ 'ਚ ਵੜੇ ਨਾ। ਜੇ ਕੱਲ ਨੂੰ ਵੜਦਾ, ਆਪਦਾ ਸੋਚ ਸਮਝ ਕੇ ਆਵੇ, ਉਹ ਉਹਦੀ ਜ਼ਿੰਮੇਵਾਰੀ ਹੋਊਗੀ। ਅਸੀਂ ਆਪਦੇ ਪਿੰਡਾਂ ਦੇ ਬੋਰਡ ਲਾਤੇ ਆ।
ਅੱਛਾ, ਪਿੰਡਾਂ ਦੇ ਵਿੱਚ ਵੀ ਇਹਨਾਂ ਦੇ ਵਰਕਰ ਹੁੰਦੇ ਆ, ਪਾਰਟੀ ਨਾਲ ਸੰਬੰਧਿਤ ਵਰਕਰ ਤਾਂ ਹਰ ਇੱਕ ਦੇ ਹੁੰਦੇ ਹੈਗੇ ਪਿੰਡ ਦੇ ਵਿੱਚ। ਇਹਨਾਂ ਦੇ ਵਰਕਰਾਂ ਨੇ ਨਹੀਂ ਕੁਝ ਕਿਹਾ ਵੀ ਆਹ ਤੁਸੀਂ ਸਾਡੀ ਪਾਰਟੀ ਬਾਰੇ ਨਾ
ਸਾਰੇ ਪਿੰਡ ਦੇ ਮੂਹਰੇ ਵਰਕਰ ਦੋ ਚਾਰ ਹੋਣਗੇ, ਵਿਰੋਧ ਕਿਵੇਂ ਕਰਨਗੇ? ਪਿੰਡ ਵੱਲੋਂ ਫਿਰ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਊਗਾ। ਇਸ ਕਰਕੇ ਪਿੰਡਾਂ ਦੇ ਵਰਕਰ ਵੀ ਨਹੀਂ ਕੁਛ ਕਰ ਰਹੇ। ਹੁਣ ਅਸਤੀਫੇ ਦੇ ਰਹੇ ਆ ਪਿੰਡਾਂ ਦੇ ਵਰਕਰ, ਉਹ ਆਪਦੀਆਂ ਪੋਸਟਾਂ ਪਾਉਂਦੇ ਆ, ਉਹਨਾਂ ਦੀਆਂ ਪੋਸਟਾਂ ਡਿਲੀਟ ਕਰ ਦਿੰਦੇ ਆ। ਜਿਵੇਂ ਐਮਪੀ ਸਾਹਿਬ ਨੇ ਪਾਈ ਆ ਇਹਨਾਂ ਦੇ ਨੇ, ਉਹਨਾਂ ਦੀ ਪੋਸਟ ਸਵੇਰੇ ਪੋਸਟ ਪੈਂਦੀ ਆ, ਸ਼ਾਮ ਨੂੰ ਡਿਲੀਟ ਹੋ ਜਾਂਦੀ ਆ। ਉਹ ਇਹਨਾਂ ਦੀਆਂ ਆਈਡੀਆਂ ਆਪ ਤਾਂ ਚਲਾ ਨਹੀਂ ਰਹੇ, ਆਪ ਜੋ ਸੈਂਟਰ ਤੋਂ ਆ ਕੇ ਬੈਠੇ ਨੇ ਚੀਫ ਸੈਕਟਰੀ ਸਾਹਿਬ, ਉਹੀ ਚਲਾ ਰਹੇ ਨੇ, ਸਾਰਾ ਕੁਝ ਉਹਨਾਂ ਕੋਲੇ ਆ। ਉਹ ਉਹਨਾਂ ਦੀ ਸਵੇਰ ਨੂੰ ਪੋਸਟ ਪੈਂਦੀ ਆ, ਸ਼ਾਮ ਨੂੰ ਡਿਲੀਟ ਹੋ ਜਾਂਦੀ ਆ।
ਮਾਲਵਿੰਦਰ ਸਿੰਘ ਕੰਗ ਸੁਲਝਿਆ ਹੋਇਆ ਐਮਪੀ ਆ, ਵਿਦਿਆਰਥੀ ਰਾਜਨੀਤੀ ਚੋਂ ਗਿਆਗਾ, ਉਹਨੇ ਪੋਸਟ ਪਾਤੀ, ਦੂਜੇ ਦਿਨ ਉਹਨੂੰ ਡਿਲੀਟ ਕਰਨੀ ਪਈ। ਕੀ ਪ੍ਰੈਸ਼ਰ ਆ, ਕੀ ਦਬਾਅ ਪਿਆ?
ਅਸਲ ਵਿੱਚ ਨਾ ਜੀ, ਜਿਹੜਾ ਇਹ ਸੈਂਸਰਸ਼ਿਪ ਲੱਗੀ ਹੋਈ ਆ, ਜਿਹੜੀ ਮਾਲਵਿੰਦਰ ਕੰਗ ਦਾ ਨਾ ਜਿਹੜਾ ਅਕਾਊਂਟ ਆ ਜੀ, ਉਹਨੂੰ ਸ਼ਾਇਦ ਮੈਨੇਜ ਇਹਨਾਂ ਦੀ ਮੀਡੀਆ ਟੀਮ ਆ, IT cell ਕਰਦਾ ਹੋਵੇ, ਕਿਉਂਕਿ ਮਾਲਵਿੰਦਰ ਕੰਗ ਦੀ ਜ਼ਮੀਰ ਦੀ ਆਵਾਜ਼ ਜਾਗੀ ਸੀ, ਉਹਨੇ ਬਾਅਦ ਦਿਲ ਦੀ ਜਿਹੜੀ ਸੀਗੀ ਘੁਬਾਰ ਉਹ ਕੱਢਿਆ, ਸਰਕਾਰ ਨੂੰ ਕਿਹਾ ਵੀ ਸਰਕਾਰ ਤੁਸੀਂ ਇਹਦੇ ਬਾਰੇ ਵਿਚਾਰ ਕਰੇ। ਉਸੇ ਸ਼ਾਮ ਨੂੰ ਉਹ ਡਿਲੀਟ ਹੋ ਗਿਆ ਜੀ। ਦੁਬਾਰੇ ਉਹ ਬੰਦਾ ਬਿਆਨ ਕਰਕੇ ਕਲੀਅਰ ਨਹੀਂ ਕਰ ਸਕਦਾ, ਕਿਉਂਕਿ ਕੇਜਰੀਵਾਲ ਦਾ ਜਿਹੜਾ ਸਾਰੇ ਤੇ ਕੰਟਰੋਲ ਬਹੁਤ ਜ਼ਬਰਦਸਤ ਆ। ਕਿਸੇ ਵੀ ਤੁਸੀਂ ਐਂ ਦੇਖਿਓ, ਪਹਿਲੀਆਂ ਸਰਕਾਰਾਂ ਹੁੰਦੀਆਂ ਸੀਗੀਆਂ, ਹਰੇਕ ਹਲਕੇ ਦਾ ਐਮਐਲਏ ਜਾਂ ਐਮਪੀ ਨਾ ਕੋਈ ਬਿਆਨ ਦਿੰਦਾ ਰਹਿੰਦਾ ਸੀਗਾ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਸੀ। ਬਾਈ ਦੀ ਵੀ ਸਰਕਾਰ ਦੇ ਐਂਟੀ ਕੋਈ ਮਤਲਬ ਐਮਐਲਏ ਜਾਂ ਐਮਪੀ ਬਿਆਨ ਦਿੰਦਾ ਸੀਗਾ ਤਾਂ ਸਰਕਾਰ ਖਹਿੜਾ ਛਡਾ ਲੈਂਦੀ ਸੀ ਵੀ ਇਹ ਤਾਂ ਨਿੱਜੀ ਵਿਚਾਰ ਹੋ ਸਕਦਾ ਵਾ, ਪਰ ਇੱਥੇ ਤਾਂ ਜੀ ਮਤਲਬ ਵਿਚਾਰ ਦੇਣ ਦੀ ਆਜ਼ਾਦੀ ਹੈ ਨਹੀਂ ਗੀ। ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਹੀ ਸੀਗੀ ਵੀ ਇਹ ਜਾਲਸਾਜ਼ੀ ਪਾਰਟੀ ਆ, ਇਹ ਜਾਲਸਾਜ਼ੀ ਦੀ ਨੀਂਹ ਤੇ ਤਿਆਰ ਹੋਈ ਆ। ਇਹਨਾਂ ਨੇ ਬਿਨਾਂ ਜਾਲਸਾਜ਼ੀ ਤੋਂ ਕੁਝ ਨਹੀਂ ਕਰਨਾ। ਲੋਕਾਂ ਨੂੰ ਜਾਲਸਾਜ਼ੀ ਨਾਲ ਪਹਿਲਾਂ ਆਗੂ ਸਾਡੇ ਭਰਮਾਏ ਗਏ, ਹੁਣ ਸਾਡੇ ਲੋਕ ਇਹਨਾਂ ਦੇ ਝਾਂਸੇ ਵਿੱਚ ਨਹੀਂ ਆਉਣਗੇ ਜੀ। ਹਾਂਜੀ।
ਅੱਗੇ ਕੀ ਲੱਗਦਾ ਤੁਹਾਨੂੰ, ਕੀ ਹੋਣਾ ਚਾਹੀਦਾ ਹੈਗਾ, ਕਿਸ ਤਰ੍ਹਾਂ ਦਾ ਸੰਘਰਸ਼ ਵਿੱਢਣ ਦੀ ਲੋੜ ਆ?
ਅਸੀਂ ਜੀ ਪਿੰਡਾਂ ਵਾਲੇ ਜੇ ਜ਼ਮੀਨਾਂ ਬੀਜਣੀਆਂ ਜਾਣਦੇ ਹਾਂ ਤਾਂ ਅਸੀਂ ਫਸਲਾਂ ਵੱਢਣੀਆਂ ਵੀ ਜਾਣਦੇ ਹਾਂ। ਅਸੀਂ ਜਦੋਂ ਹਾੜੀ ਵੱਢਦੇ ਸੀ, ਸਾਡੀ ਦਾਤੀਆਂ ਨੂੰ ਘੁੰਗਰੂ ਪਾਏ ਹੁੰਦੇ ਸੀ। ਤਾਂ ਅਸੀਂ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜੇ ਸਾਡੀ ਗੱਲ ਸਮਝ ਲਾ, ਜੇ ਸਾਡੀ ਗੱਲ ਨਾ ਸਮਝੀ, ਅਸੀਂ ਤੇਰੇ ਗਿੱਟਿਆਂ ਵਿੱਚ ਘੁੰਗਰੂ ਪਵਾ ਦਿਆਂਗੇ ਤੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਤੈਨੂੰ ਥਾਹ ਥਈਆ ਕਰਨ ਲਾ ਦਿਆਂਗੇ।
ਤੇ ਇਹ ਜਿਹੜਾ ਸੰਘਰਸ਼ ਹੈ ਸਾਡੇ ਪਿੰਡਾਂ ਦੇ ਲੋਕਾਂ ਦਾ ਵਾ, ਅਸੀਂ ਕਹੀਆਂ ਨਾਲ, ਖੁਰਪਿਆਂ ਨਾਲ, ਰੰਬੀਆਂ ਨਾਲ ਇਹ ਸੰਘਰਸ਼ ਜਿੱਤ ਲਾਂਗੇ। ਤੇਰੇ ਤੋਪ ਬੰਦੂਕਾਂ ਸਾਡੇ ਮੂਹਰੇ ਖੜ੍ਹ ਵੀ ਨਹੀਂ ਸਕਣਗੀਆਂ।
ਜੀ। ਅਖੀਰ 'ਚ ਬਾਈ ਜੀ, ਐਂ ਲੱਗਦਾ ਵੀ ਸਰਕਾਰ ਹੁਣ ਹੌਲੀ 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 ਯੂ ਟਰਨ ਲਊਗੀ, ਕੇਰਾਂ ਉਹ ਭਾਂਫ ਰਹੀ ਆ ਵੀ ਕੀ ਹੁੰਦਾ ਕੀ ਨਹੀਂ, ਕਿਸਾਨ ਕਿੰਨੇ ਕੁ ਗਰਮ ਹੁੰਦੇ ਆ। ਤੁਹਾਡੀ ਅੱਗੇ ਕੀ ਰਣਨੀਤੀ ਆ?
ਦੇਖੋ ਜੀ, ਪਹਿਲਾਂ ਇੱਕ ਮੈਂ ਥੋੜ੍ਹਾ ਜਿਹਾ ਦੱਸ ਦਿਆਂ ਵੀ ਵਿਕਾਸ ਕਿਹਨੂੰ ਕਹਿੰਦੇ ਆ। ਮੈਂ ਕਈ ਕੰਟਰੀ ਘੁੰਮਿਆ, ਅਮਰੀਕਾ, ਕੈਨੇਡਾ, ਉੱਥੇ ਪਤਾ ਲੱਗਦਾ ਹਵਾ ਪਾਣੀ ਦਾ, ਸੜਕਾਂ ਦਾ, ਸਾਫ਼ ਸਫਾਈ ਦਾ। ਮੈਂ ਕਹਿੰਦਾ ਵੀ ਇੱਥੇ 3 ਸਾਲ ਹੋ ਗਏ ਆ, ਕਿਹੜੇ ਇਹਨਾਂ ਨੇ ਹਸਪੀਟਲ ਬਣਾਤੇ, ਕਿਹੜੀਆਂ ਇਹਨਾਂ ਨੇ ਸੜਕਾਂ ਤੇ ਲੁੱਕ ਪਵਾਤੀ। ਇੱਥੇ ਚਲੇ ਜਾਓ, ਤੁਹਾਡੀ ਗੱਡੀ ਨਹੀਂ ਨਿਕਲਣੀ। ਲੁਧਿਆਣੇ 'ਚ ਜੇ 15-20 ਮਿੰਟ ਮੀਂਹ ਪੈ ਜੇ, ਅੱਧਾ ਲੁਧਿਆਣਾ ਡੁੱਬਣ ਤੇ ਆ ਜਾਂਦਾ। ਇਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸੀਵਰੇਜ ਤਾਂ ਸਾਫ਼ ਕਰਾ ਲਓ, ਹੋਰ ਤਾਂ ਤੁਸੀਂ ਛੱਡੋ, ਵਿਕਾਸ ਕੀ ਕਰਾਉਣਾ। ਇਹਨਾਂ ਨੂੰ ਮੈਂ ਹੈਰਾਨ ਆ ਵੀ ਕਲੋਨੀਆਂ ਅੱਗੇ ਖਾਲੀ ਪਈਆਂ ਨੇ, ਐਡੇ ਐਡੇ ਫਲੈਟ ਬਣ ਗਏ, ਇੱਥੇ ਆਬਾਦੀ ਕਿੱਥੋਂ ਆਉਣੀ ਆ? ਲੋਕ ਤੁਹਾਡੀਆਂ ਗਲਤ ਨੀਤੀਆਂ ਕਰਕੇ ਬਾਹਰ ਚਲੇ ਗਏ, ਰਹਿੰਦੇ ਖੂੰਹਦੇ ਤੁਸੀਂ ਹੋਰ ਉਜਾੜਨ ਨੂੰ ਫਿਰਦੇ ਹੋ। ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਸਰਕਾਰ ਦਾ ਵਿਕਾਸ ਕੀ ਆ। ਇਹ ਮੀਡੀਆ ਤੇ ਜ਼ੋਰ ਲੱਗਿਆ ਹੋਇਆ। ਇੱਕ ਮੈਂ ਹੋਰ ਗੱਲ ਕਹਿ ਦਿਆਂ, ਸਾਨੂੰ ਇਹ ਸਮਝਾ ਰਹੇ ਨੇ, ਠੀਕ ਆ ਜੀ, ਜਦੋਂ ਸਾਡੀ ਜ਼ਮੀਨ ਨਾ ਨਾ ਰਹੀ, ਸਾਡੇ ਲਈ ਭਗਵੰਤ ਮਾਨ ਅਸੀਂ ਦੇਖਣਾ ਦੀ ਫੋਟੋ ਦੇਖਣਾ ਵੀ ਨਹੀਂ ਪਸੰਦ ਕਰਦੇ। ਅਸੀਂ ਉਹ ਲੋਕ ਆ ਜੀ, ਅਸੀਂ ਇਹਨਾਂ ਦੀ ਪਾਰਟੀ ਲਈ ਬਹੁਤ ਜੱਫਰ ਜਾਲਿਆ, ਲੋਕਾਂ ਤੋਂ ਅਸੀਂ ਬੁਰਾ ਭਲਾ ਵੀ ਕਹਾਇਆ, ਅੱਜ ਵੀ ਅਸੀਂ ਗਾਲਾਂ ਖਾਂਦੇ ਹਾਂ, ਪਰ ਸਾਡਾ ਵਿਸ਼ਵਾਸ ਵੋਟਾਂ ਤੋਂ ਉੱਠ ਗਿਆ। ਇੱਕ ਇਹ ਕੱਟੜ ਇਮਾਨਦਾਰ ਕਹਿੰਦੇ ਸੀ ਨਾ ਕੇਜਰੀਵਾਲ, ਇਹਨਾਂ ਨੇ ਇਮਾਨਦਾਰੀ ਸ਼ਬਦ ਤੋਂ ਵੀ ਸਾਨੂੰ ਇਹਨਾਂ ਨੇ ਜਾਣੀ ਵਿਸ਼ਵਾਸ ਉਠਾਤਾ। ਠੀਕ ਆ ਜੀ। ਇੱਕ ਤਾਂ ਹੁੰਦੀ ਆ ਸਲਫਾਸ ਦੇਣੀ, ਤੁਹਾਡੀ ਜ਼ਮੀਨ ਖੋਹ ਲੈਣੀ। ਤੁਹਾਡਾ ਹੁਣ ਘਰ ਹੈਗਾ ਨਾ, ਤੁਸੀਂ ਬਣਾਇਆ ਨਾ, ਸਰਕਾਰ ਨੇ ਤਾਂ ਨਹੀਂ ਇੱਟ ਲਵਾਈ। ਜੋ ਤੁਹਾਨੂੰ ਕੱਲ੍ਹ ਨੂੰ ਖੋਹ ਲੈਣ, ਕਿੰਨਾ ਦੁੱਖ ਹੋਊਗਾ ਨਾ। ਠੀਕ ਆ ਜੀ। ਇਹ ਇੱਕ ਤਾਂ ਹੁੰਦੀ ਸਲਫਾਸ, ਸੁਣੀ ਆ ਸਲਫਾਸ, ਜਿਹੜੇ ਇਸ ਕੀੜੇ ਮਾਰਨ ਨੂੰ ਕਣਕ 'ਚ ਲਾਉਂਦੇ ਆ। ਇਹ ਪਾਲਿਸੀ ਉਹ ਆ ਭਗਵੰਤ ਮਾਨ ਨਾ, ਸਾਨੂੰ ਸਾਰੀ ਸਮਝ ਆ। ਇੱਕ ਤਾਂ ਸਲਫਾਸ ਹੁੰਦੀ ਆ ਗੁੜ 'ਚ ਦੇ ਕੇ ਵਿੱਚ ਗੋਲੀ ਧੋਖੇ ਦੇਣੀ ਆ। ਤੂੰ ਸਾਨੂੰ ਗੁੜ 'ਚ ਵੀ ਨਹੀਂ, ਤੂੰ ਸਾਨੂੰ ਸਿੱਧੀ ਗੂਠੇ ਨਾਲ ਦੇਣ ਨੂੰ ਫਿਰਦਾ, ਪਰ ਭੁੱਲ ਜਾ, ਤੇਰੇ ਇਹ ਸਾਰਾ ਕੁਝ ਰੁਲ ਜਾਣਾ ਤੇਰਾ। ਲੋਕਾਂ ਦੀ ਆਵਾਜ਼ ਤੇ ਲੋਕਾਂ ਦੀ ਆਵਾਜ਼ ਗੁਰੂ ਦੀ ਆਵਾਜ਼ ਹੁੰਦੀ ਆ, ਮਹਾਰਾਜ ਦੀ ਆਵਾਜ਼ ਹੁੰਦੀ ਆ। ਅੱਜ ਕੁਛ ਕਰ ਲਾ, ਤੇਰੇ ਕੋਲ ਪਾਵਰ ਆ, ਪਰ ਜਿੱਦਣ ਲੋਕਾਂ ਆਉਣਾ, ਲੋਕਾਂ 'ਚ ਹੀ ਪੈਣਾ, ਉਦਣ ਦੱਸਾਂਗੇ ਵੀ ਪਾਲਿਸੀ ਕੀ ਸੀ, ਤੂੰ ਕੀ ਕਹਿੰਦਾ ਸੀ ਤੇ ਅਸੀਂ ਕੀ ਕਹਿੰਦੇ ਆ।
ਜੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਖਿਲਾਫ ਵੱਡੇ ਪ੍ਰਦਰਸ਼ਨ ਹੋਣਗੇ, ਜਿਵੇਂ ਭਲਕੇ ਇੱਥੇ ਇੱਕ ਵੱਡਾ ਟਰੈਕਟਰ ਮਾਰਚ ਹੋ ਰਿਹਾ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ। ਤੇ ਜਿੱਥੇ ਕਿਸਾਨ ਇਸ ਪਾਲਿਸੀ ਨੂੰ ਲੈ ਕੇ ਪੂਰੇ ਵਿਰੋਧ ਦੇ ਵਿੱਚ ਨੇ, ਉੱਥੇ ਕਿਸਾਨ ਚੇਤਾਵਨੀ ਵੀ ਦੇ ਰਹੇ ਆ ਸਰਕਾਰ ਨੂੰ ਕਿ 1.5 ਸਾਲ ਰਹਿ ਗਿਆ, ਅਸੀਂ ਸੰਘਰਸ਼ ਕਰ ਲਾਂਗੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਤਸਵੀਰਾਂ ਨੇ ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਸਾਹਮਣੇ ਪੱਕਾ ਮੋਰਚਾ ਲਾਈ ਬੈਠੇ ਉਹਨਾਂ ਕਿਸਾਨਾਂ ਦੀਆਂ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਨੋਟੀਫਾਈ ਹੋਈਆਂ ਨੇ, ਜਿਹੜੇ 24,000 ਕਿੱਲੇ ਨੂੰ ਅਕਵਾਇਰ ਕਰਨਾ। ਸੋ ਜੁੜੇ ਰਹੋ, ਕਿਸਾਨਾਂ ਨਾਲ ਜੁੜੀ ਹੋਈ, ਇਸੇ ਮਸਲੇ ਨਾਲ ਜੁੜੀ ਹੋਈ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਕੈਮਰਾਮੈਨ ਸੁਰਜੀਤ ਨਾਲ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।